ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਮੇਰੇ ਪਿੰਡ ਬੜੀ, ਪਿੰਡ ਜ਼ਿਲ੍ਹਾ ਸੰਗਰੂਰ, ਹਰਦੀਪ ਸਿੰਘ ਕੋਲੇ। ਹਰਦੀਪ ਸਿੰਘ ਨੇ ਕੱਲ੍ਹ ਲਿਆਂਦੀਆਂ ਸੀ ਗੁਰਦਿਆਲ ਮਸ਼ੀਨਾਂ ਦੋ ਨਵੀਆਂ ਅਤੇ ਸੇਲ ਪਰਚੇਜ ਦਾ ਕੰਮ ਆ। ਪਹਿਲਾਂ ਵੀ ਆਪਾਂ ਇਹਨਾਂ ਦੀ ਗੁਰਦਿਆਲ ਦੀ ਵੀਡੀਓ ਬਣਾਈ ਸੀਗੀ ਅਤੇ ਇਹਨਾਂ ਦਾ ਗੁਰਦਿਆਲ ਵਾਲਿਆਂ ਨਾਲ ਟਾਈ ਅਪ ਹੈਗਾ ਅਤੇ ਹੋਰ ਮਸ਼ੀਨਾਂ ਵਾਲਿਆਂ ਨਾਲ ਵੀ ਟਾਈ ਅਪ ਹੈਗਾ ਗਾ। ਅੱਜ ਹੁਣ ਇੱਕੋ ਘਰੇ ਜਾਣੀ ਚਾਚੇ ਤਾਏ ਦੇ ਮੁੰਡਿਆਂ ਨੂੰ ਦੋ ਮਸ਼ੀਨਾਂ ਮੁਕਤਸਰ ਸਾਹਿਬ ਦਿੱਤੀਆਂ ਨੇਗੀਆਂ। ਉਹ ਅੱਜ ਉਹਨਾਂ ਦੀ ਡਿਲੀਵਰੀ ਹੈਗੀ, ਡਿਲੀਵਰੀ ਲੈਣ ਆਏ ਨੇਗੇ। ਆਪਾਂ ਗੱਲਬਾਤ ਕਰਦੇ ਹਾਂ ਗਾਹਕਾਂ ਨਾਲ ਵੀ ਕਿਵੇਂ ਰਿਹਾ ਅਤੇ ਵੀ ਕੋਈ ਬਾਹਲਾ ਖੱਜਲ ਖੁਆਰ ਤਾਂ ਨਹੀਂ ਤੁਹਾਨੂੰ ਕਰਿਆ, ਕਿੰਨਾ ਕੁ ਟਾਈਮ ਲਾਤਾ ਮਸ਼ੀਨਾਂ ਦੇਣ ਨੂੰ ਅਤੇ ਬਾਕੀ ਗਾਰੰਟੀ ਵਾਰੰਟੀ ਦੀ ਕਿੰਨੀ ਜ਼ਿੰਮੇਵਾਰੀ ਲਈ ਆ, ਜਿੰਨੀ ਕੰਪਨੀ ਫੁੱਲ ਜ਼ਿੰਮੇਵਾਰੀ ਲੈਂਦੀ ਆ ਉਨੀ ਫੁੱਲ ਜ਼ਿੰਮੇਵਾਰੀ ਲੈਂਦੇ ਨੇਗੇ, ਕਿਵੇਂ ਆ ਕੀ ਗੱਲਬਾਤ। ਆ ਜਾਓ ਕਰਦੇ ਆ ਹਰਦੀਪ ਸਿੰਘ ਨਾਲ ਗੱਲਬਾਤ। ਹਰਦੀਪ ਸਿੰਘ, ਹੋਰ ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਠੀਕ ਠਾਕ। ਹਾਂਜੀ ਹਾਂਜੀ, ਬਹੁਤ ਵਧੀਆ।
ਵਧਾਈਆਂ ਬਾਈ ਤੈਨੂੰ ਨਵੀਂ ਮਸ਼ੀਨ ਦੀਆਂ।
ਹਾਂਜੀ ਹਾਂਜੀ, ਤੁਹਾਨੂੰ ਵੀ।
ਠੀਕ ਆ।
ਹਾਂ,
ਤੇ ਕਿੱਦਣ ਲੈ ਕੇ ਆਂਦੀਆਂ ਸੀ ਆਪਾਂ?
ਇਹ ਇੱਕ ਰਾਤ ਆਈ ਆ ਜੀ, ਇੱਕ ਹੋ ਗਏ 4-5 ਦਿਨ।
ਠੀਕ ਆ।
ਹਾਂ,
ਅੱਛਾ, ਇਹ ਆਪਾਂ ਅੱਗੇ ਸੇਲ ਕਰਤੀਆਂ?
ਸੇਲ ਕਰਤੀਆਂ। ਹਾਂ ਜੀ, ਇੱਕੋ ਹੀ ਘਰੇ ਦਿੱਤੀਆਂ ਦੋਨੇ ਮਸ਼ੀਨਾਂ।
ਅੱਛਾ, ਇੱਕੋ ਹੀ ਘਰੇ ਦੋਨੇ ਮਸ਼ੀਨਾਂ।
ਹਾਂ ਹਾਂ ਹਾਂ, ਪਹਿਲਾਂ ਵੀ ਹੈਗੀਆਂ ਜੀ ਇਹਨਾਂ ਕੋਲ।
ਪਹਿਲਾਂ ਵੀ ਚਲਾਉਂਦੇ ਨੇ ਬਾਈ ਹੁਣੀਆਂ ਮਸ਼ੀਨਾਂ? ਠੀਕ ਆ।
ਹਾਂ
ਤੇ ਚਲੋ ਵਧੀਆ।
ਹਾਂਜੀ।
ਤੇ ਆਪਣਾ ਕਿੰਨੀਆਂ ਕੁ ਮਸ਼ੀਨਾਂ ਦਾ ਟਾਈ ਆਪਾਂ ਇਹਨਾਂ ਨਾਲ, ਗੁਰਦਿਆਲ ਵਾਲਿਆਂ ਨਾਲ?
ਗੁਰਦਿਆਲ 'ਚ ਹੈਗੀਆਂ ਆਪਣੀਆਂ 15 ਕੁ ਮਸ਼ੀਨਾਂ, ਜਿਹਦੇ 'ਚੋਂ ਆਪਣੀਆਂ 10-11 ਮਸ਼ੀਨਾਂ ਦੀ ਬੁਕਿੰਗ ਹੋ ਗਈ ਆਪਣੇ ਕੋਲੇ, 4 ਕੁ ਮਸ਼ੀਨਾਂ ਆਪਣੀਆਂ ਬਾਕੀ ਬਚਦੀਆਂ।
ਠੀਕ ਆ। ਠੀਕ ਆ। ਠੀਕ। ਇਹ ਕੋਈ ਹਰਦੀਪ ਸਿੰਘ ਐਂ ਤਾਂ ਨਹੀਂ ਕਹਿੰਦੇ ਹੈਗੇ ਯਾਰ ਵੀ ਵਿੱਚ ਗਾਹਕ ਹੁੰਦਾ ਗਾ, ਅਗਲਾ ਕਹਿੰਦਾ ਯਾਰ ਮੈਂ ਤਾਂ ਝੋਨੇ ਦੇ ਸੀਜ਼ਨ ਲਵੇ ਲਾਊਂ ਜਾ ਕੇ?
ਨਹੀਂ, ਵਿੱਚ ਹੈਗੇ ਜੀ ਉਹ, ਚਲੋ ਉਹਨਾਂ ਦੀਆਂ ਉਹੋ ਜਿਹੇ ਹਿਸਾਬ ਨਾਲ ਸਾਡੀਆਂ ਸਾਈਆਂ ਹੋਈਆਂ ਵੀਆਂ ਨੇ, ਜਿਵੇਂ 9ਵੇਂ ਮਹੀਨੇ 'ਚ ਮਸ਼ੀਨਾਂ ਦੇਣੀਆਂ ਨੇ।
ਠੀਕ ਆ। ਠੀਕ ਆ।
ਇਹ ਮੰਨ ਲਓ ਜਿਹੜੀਆਂ ਮਸ਼ੀਨਾਂ ਬਾਹਰ ਜਾਣੀਆਂ ਨੇਗੀਆਂ ਰਾਜਸਥਾਨ ਵਗੈਰਾ ਮੂੰਗੀ 'ਤੇ, ਉਹ ਮੰਨ ਲਓ 8ਵੇਂ ਮਹੀਨੇ 'ਚ ਆਪਾਂ ਉਹਨਾਂ ਨੂੰ ਡਿਲੀਵਰੀਆਂ ਦੇਣੀਆਂ ਨੇ 8ਵੇਂ ਮਹੀਨੇ।
ਠੀਕ ਆ। ਠੀਕ ਆ। ਉਹ ਇਸ ਅਗਸਤ ਦੇ ਮਹੀਨੇ ਦੇਣੀਆਂ ਨੇਗੀਆਂ ਹਰ ਹਾਲਤ 'ਚ।
ਹਾਂ ਹਾਂ ਹਾਂਜੀ ਹਾਂ।
ਉਹਨਾਂ ਨਾਲ ਆਪਣੀ ਗੱਲਬਾਤ ਕਰੀ ਵੀ ਆ ਵੀ ਜਿਵੇਂ ਗਾਹਕ ਮੰਗੂਗਾ ਮਸ਼ੀਨ ਉਸ ਤਰ੍ਹਾਂ।
ਹਾਂ ਜੀ ਹਾਂ। ਹੁਣ ਜਿਵੇਂ ਆਪਣੀ ਇਹਨਾਂ ਤੋਂ ਬਾਅਦ ਸਮਰਾਲੇ ਦੀ ਮਸ਼ੀਨ ਹੈ, ਫਿਰੋਜ਼ਪੁਰ ਦੀ ਹੈ, ਮੋਗੇ ਦੀਆਂ ਨੇ, ਉਹ ਡਿਲੀਵਰੀਆਂ ਜਾਣੀ ਆਪਾਂ 8ਵੇਂ ਮਹੀਨੇ 'ਚ ਦੇਣੀਆਂ ਨੇ।
ਠੀਕ ਆ। ਠੀਕ ਆ। ਠੀਕ ਆ। ਠੀਕ ਆ। ਉਹਨਾਂ ਨੇ ਜਾਣੀ ਬਾਹਰ ਜਾਣਾ ਮਸ਼ੀਨਾਂ ਲੈ ਕੇ?
ਹਾਂ, ਉਹ ਬਾਹਰ ਜਾਣਾ ਜੀ, ਮੂੰਗੀ 'ਤੇ ਜਾਣਗੀਆਂ ਉਹ ਮਸ਼ੀਨਾਂ।
ਠੀਕ ਆ।
ਹਾਂ,
ਅੱਛਾ, ਹੁਣ ਜਾਣੀ ਇਹ ਮੂੰਗੀ ਦਾ ਸੀਜ਼ਨ ਆ ਜਿਹੜਾ, ਇਹ ਸੀਜ਼ਨ ਹੁਣ ਕਣਕ ਵੱਢ ਕੇ ਬੀਜਦੇ ਨੇ ਉੱਧਰ ਲੋਕ ਮੂੰਗੀ?
ਕਣਕ ਵੱਢ ਕੇ ਬੀਜਦੇ ਜੀ ਸ਼ਾਇਦ ਉੱਥੇ। ਹਾਂ ਹਾਂ।
ਠੀਕ ਆ। ਅੱਛਾ, ਤੂੰ ਵੀ ਮੇਰੇ ਵਾਂਗੂ ਗਿਆ ਨਹੀਂ ਕਦੇ?
ਨਹੀਂ, ਗਏ ਨਹੀਂ ਆਪਾਂ ਤਾਂ, ਕਿਉਂਕਿ ਆਪਾਂ ਆਪ ਲੋਕਲੀ ਚਲਾਉਂਦੇ ਆਂਗੇ
ਠੀਕ ਆ।
ਅਤੇ ਆਪਾਂ ਕਦੇ ਰਾਜਸਥਾਨ ਵਗੈਰਾ ਆਪਾਂ ਮੂੰਗੀ ਮਾਂਗੀ ਦਾ ਸੀਜ਼ਨ ਆਪਾਂ ਲਾਇਆ ਨਹੀਂ ਗਾ।
ਠੀਕ ਆ।
ਇਹ ਚਲੋ ਜਿਹੜੇ ਬੰਦੇ ਪੁਰਾਣੇ ਆਂਗੇ ਉਹ, ਹਾਂ, ਉਹ ਮੰਨ ਲਓ ਮੂੰਗੀ ਦਾ ਸੀਜ਼ਨ ਬਾਹਰ ਲਾਉਂਦੇ ਆ।
ਆ ਉਹਨਾਂ ਨੂੰ ਪਤਾ ਗਾ। ਠੀਕ। ਠੀਕ ਆ।
ਹਾਂਜੀ
ਹੁਣ ਕੰਪਨੀ ਦੀ ਜਿੰਨੀ ਵਾਰੰਟੀ ਆ, ਗਾਰੰਟੀ ਆ, ਉਹ ਆਪਾਂ ਬਾਈਆਂ ਨੂੰ ਸਾਰੀ ਦੇ ਦਿੱਤੀ।
ਹਾਂਜੀ ਹਾਂ, ਕੰਪਨੀ ਵਾਲੀ ਮੰਨ ਲਓ ਕੰਪਨੀ ਤੋਂ ਲੈ ਕੇ ਦਿੱਤੀ ਆ, ਜਿਹੜੀ ਇੰਜਣ ਦੀ ਗਾਰੰਟੀ ਆ, ਇੰਜਣ ਆਪਾਂ ਆਪਦਾ ਹੀ ਧਰਦੇ ਆ, ਧਰੇ ਨੇਗੇ ਮੰਨ ਲਓ, ਉਹਦੀ ਗਾਰੰਟੀ ਆਪਾਂ ਆਪ ਦਿੱਤੀ ਆ।
ਠੀਕ ਆ। ਠੀਕ ਆ। ਠੀਕ ਆ, ਉਹਦੀ ਗਾਰੰਟੀ ਆਪਾਂ ਆਪਦੀ ਦਿੱਤੀ ਆ ਵੀ ਕਿੰਨਾ ਟਾਈਮ ਵੀ ਕਿਵੇਂ ਵੀ ਕੀ ਜਿਹੜੀ ਵੀ ਜਿਵੇਂ ਵੀ ਗੱਲ ਵਾ।
ਹਾਂ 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 ਹਾਂ, ਜੋ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਫਿਰ ਵੀ ਆਪਾਂ ਚਲੋ ਕੰਪਨੀ ਤੋਂ ਹਟ ਕੇ ਵੀ ਜੇ ਬਾਈਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਉੱਥੇ ਵੀ ਆਪਾਂ ਖੜ੍ਹੇ ਹਾਂ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ। ਤੇ ਬਾਕੀ ਸਾਫਟਾਂ ਸੂਫਟਾਂ ਦਾ ਹੁਣ ਪਾਇਆ ਹਰਦੀਪ ਸਿੰਘ ਕੋਈ ਫਰਕ ਕਿਵੇਂ ਆ?
ਨਹੀਂ, ਸ਼ਾਫਟਾਂ ਦੇਖੋ 11 ਨੰਬਰ ਨੇ ਜੀ ਥ੍ਰੈਸ਼ਰ ਵਾਲੀਆਂ,
ਠੀਕ ਆ।
ਉਹਨਾਂ ਨੇ 2019 ਤੋਂ ਕੀਤੀਆਂ ਹੋਈਆਂ ਨੇ, 18-19 ਤੋਂ ਮੰਨ ਲਓ ਚੱਲ ਰਹੀਆਂ ਨੇਗੀਆਂ, ਉਹ ਹੁਣ 11 ਨੰਬਰ ਬੈਰਿੰਗਾਂ 'ਚ ਹੀ ਮੰਨ ਲਓ ਮੇਨ ਸ਼ਾਫਟਾਂ ਜਿਹੜੀਆਂ।
ਠੀਕ ਆ। ਜਿਵੇਂ ਹੁਣ ਆਪਾਂ 23 ਚ ਲਈਆਂ ਸੀਗੀਆਂ ਝੋਨੇ ਦੇ ਸੀਜ਼ਨ ਆ, ਆਪਾਂ ਕਣਕ ਦੇ ਸੀਜ਼ਨ ਲਈਆਂ ਸੀ ਮਸ਼ੀਨਾਂ, ਉਹਨਾਂ ਨਾਲੋਂ ਕੋਈ ਸਾਫਟ ਦਾ ਬਦਲਾਅ, ਕੋਈ ਉਹੀ ਸਾਫਟ ਚੱਲਦੀ ਆ?
ਹਾਂਜੀ ਹਾਂਜੀ। ਨਹੀਂ, ਸ਼ਾਫਟ ਉਹੀ ਹੈ ਜੀ 11 ਨੰਬਰ ਦੀ।
11 ਨੰਬਰ ਜਾਣੀ ਪਹਿਲਾਂ ਹੀ ਵੱਡੀਆਂ ਹੀ ਪਾਤੀਆਂ।
ਹਾਂ, ਪਹਿਲਾਂ ਹੀ ਵੱਡੀਆਂ ਨੇ, ਹਾਂ ਪਹਿਲਾਂ ਹੀ ਵੱਡੀਆਂ ਆ ਰਹੀਆਂ ਨੇ।
ਠੀਕ ਠੀਕ ਆ।
ਹਾਂਜੀ
ਤੇ ਹੋਰ ਤਾਂ ਕੋਈ ਗਾਰੰਟੀ ਵਾਰੰਟੀ ਦਾ ਬਸ ਫਿਰ ਆਪਾਂ ਨੂੰ ਹੁਣ ਤਾਂ ਪਤਾ ਹੀ ਆ ਹਨਾ ਵੀ ਜਿਹੜਾ ਟੂਲ ਕਿੱਟ ਆ ਗਈ ਉਹ ਸਾਰੀ ਨਾਲ ਦਿੰਦੇ ਨੇਗੇ।
ਹਾਂਜੀ, ਹਾਂ ਹਾਂ ਹਾਂ, ਉਹ ਨਾਲ ਦਿੰਦੇ ਆ ਜੀ। ਹਾਂ ਹਾਂ।
ਠੀਕ ਆ ਜੀ।
ਵਧੀਆ ਬਾਈ ਜੀ, ਵਧੀਆ।
ਹੋਰ ਠੀਕ ਠਾਕ ਹੋ?
ਠੀਕ ਹੈ ਜੀ।
ਵਧਾਈਆਂ ਭਰਾ ਤੁਹਾਨੂੰ ਨਵੀਆਂ ਮਸ਼ੀਨਾਂ ਦੀਆਂ।
ਤੁਹਾਨੂੰ ਹੀ ਮਾਲਕ ਵਧਾਵੇ ਜੀ। ਹਾਂਜੀ।
ਪਹਿਲਾਂ ਵੀ ਆਪਾਂ ਮਸ਼ੀਨਾਂ ਚਲਾਉਣੇ ਆ?
ਹਾਂਜੀ ਬਾਈ ਜੀ, ਪਹਿਲਾਂ ਹੀ ਚਲਾਉਣ।
ਪਹਿਲਾਂ ਕਿਹੜੀਆਂ ਨੇ ਆਪਣੇ ਕੋਲੇ?
ਪਹਿਲਾਂ ਆਪਾਂ ਚਲਾ ਰਹੇ 9 ਤੋਂ ਚਲਾ ਰਹੇ ਹਾਂ ਜੀ। ਪਹਿਲਾਂ ਟਰੈਕਟਰ ਵਾਲੀ ਸੀ, ਫਿਰ ਮਲਕੀਤ ਲਈ, ਹੁਣ ਆਪਣੇ ਕੋਲ ਹੀਰਾ ਤੇ ਮਲਕੀਤ ਹੈ, ਦੋ ਹੈਗੀਆਂ ਤੇ ਦੋ ਹੁਣ ਇਹ ਲਈਆਂ ਜੀ, ਚਾਰ ਕਰ ਲਈਆਂ।
ਠੀਕ ਆ। ਠੀਕ ਹੈ। ਠੀਕ ਆ। ਅੱਛਾ, ਹੁਣ ਹੀਰਾ ਤੇ ਮਲਕੀਤ ਦੋਨੇ ਨੇ, ਦੋ ਇਹ ਲੈ ਲਈਆਂ, ਚਾਰ ਕਰ ਲਈਆਂ। ਠੀਕ ਆ। ਕਿਹੜਾ ਏਰੀਆ ਆਪਣਾ?
ਆਪਣਾ ਇਹ ਡੱਬ ਵਾਲੇ ਕੋਲੇ ਪਿੰਡ ਹੈ ਜੀ, ਭੁੱਲਰ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਆ। ਮੁਕਤਸਰ ਦੀ। ਝੋਨੇ ਤੇ ਚੱਲਦੀਆਂ ਹੋਣਗੀਆਂ?
ਹਾਂ, ਇਹ ਝੋਨੇ 'ਤੇ ਚੱਲਦੀ ਹੈ ਇੱਕ ਮਸ਼ੀਨ, ਬਾਕੀ ਬਾਹਰ ਚੱਲਦੇ ਆ।
ਠੀਕ ਆ। ਉਧਰ ਤੁਹਾਡੇ ਕੋਲ ਝੋਨਾ ਕਿੰਨਾ ਕੁ ਹੁੰਦਾ ਗਾ?
ਝੋਨਾ ਪੂਰਾ ਹੀ ਹੁੰਦਾ ਜੀ ਤਕਰੀਬਨ।
ਅੱਛਾ, ਸਾਰੇ ਹੀ ਝੋਨਾ ਹੁੰਦਾ ਗਾ।
ਹਾਂਜੀ।
ਠੀਕ ਆ। ਤੇ ਕਿਵੇਂ ਲੱਗਿਆ ਸਾਡੇ ਬੰਦੇ ਦਾ ਕੰਮ?
ਠੀਕ ਹੈ, ਤੁਹਾਡੇ ਬੰਦੇ ਦਾ ਕੰਮ ਸਹੀ ਲੱਗਿਆ ਸਾਨੂੰ ਜੀ।
ਠੀਕ ਲੱਗਿਆ?
ਹਾਂਜੀ।
ਕੋਈ ਐ ਲਾਰੇ ਜੇ ਤਾਂ ਨਹੀਂ ਲਾਏ ਹੈਗੇ ਵੀ?
ਨਹੀਂ ਨਹੀਂ ਜੀ, ਜੋ ਸਾਨੂੰ ਟਾਈਮ ਦਿੱਤਾ ਸੀ ਉਹ ਤੋਂ ਪਹਿਲਾਂ ਹੀ ਹੋਇਆ।
ਠੀਕ ਆ।
ਹਾਂਜੀ।
ਤੇ ਕਿੰਨੀ ਤਰੀਕ ਦੀ ਗੱਲ ਕਰੀ ਸੀ ਆਪਾਂ ਵੀ ਕਿੰਨੀ ਤਰੀਕ ਨੂੰ ਮਸ਼ੀਨ ਦੇਵਾਂਗੇ?
ਇਹਨਾਂ ਨਾਲ 14 ਦੀ ਗੱਲ ਹੋਈ ਸਾਡੀ ਜੀ।
ਠੀਕ ਆ।
ਤੇ ਇੱਕ ਮੰਨ ਲਓ ਜੀ ਦਿਨ ਤਾਂ ਇੱਕ ਦਿਨ ਪਹਿਲਾਂ ਹੀ ਆ ਗਏ, ਉਹ ਅਸੀਂ ਡੈਰੀ ਦੇਖੀ, ਡੈਰੀ 'ਤੇ ਸਾਨੂੰ ਥੋੜ੍ਹਾ ਜਿਹਾ ਵਹਿਮ ਜਿਹਾ ਸੀਗਾ, ਇਸ ਕਰਕੇ ਅਸੀਂ ਅੱਜ ਲਈਆਂ ਜੀ।
ਠੀਕ ਆ। ਚਲੋ ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਇੱਧਰ ਉੱਧਰ ਨਾਲ ਦਾ ਨਹੀਂ ਹੁੰਦਾ। ਜੇ ਆਪਾਂ ਦਿਨ ਲੈ ਲਈਏ ਨਾ ਕੋਈ, ਉਹ 'ਚ ਦਿਨ 'ਚ ਆਪਾਂ ਨੂੰ ਸਾਰੀ ਉਮਰ ਮਨ 'ਚ ਵਹਿਮ ਰਹਿੰਦਾ ਗਾ ਵੀ ਯਾਰ ਆਪਾਂ ਜੇ ਆਹ ਤਰੀਕ ਨੂੰ ਲੈ ਆਉਂਦੇ ਤਾਂ ਹੈ ਨਾ।
ਹਾਂਜੀ ਹਾਂਜੀ, ਇਹ ਰਹਿੰਦਾ ਹੀ ਆ ਮਨ ਜੀ ਤਾਂ। ਹਾਂਜੀ ਹਾਂਜੀ।
ਆ ਜਾਓ ਇੱਧਰ ਨੂੰ। ਤੇ ਟਰੈਕਟਰ ਵਾਲੀ ਤੇ ਫਿਰ ਕਿਹੜਾ ਟਰੈਕਟਰ ਚਾੜਿਆ ਗਾ?
ਸੋਨਾਲੀਕਾ 60 ਸੀਗਾ ਜੀ।
ਠੀਕ ਆ।
ਹਾਂ, ਉਹ ਉੱਪਰ 2002 ਮਾਡਲ ਸੀਗਾ ਜੀ, ਉਸੇ 'ਤੇ ਚੜ੍ਹਿਆ ਹੋਇਆ ਸੀ।
ਚਲੋ ਠੀਕ ਆ।
ਅੱਛਾ, ਇਹ ਹੁਣ ਤੁਸੀਂ ਦੋ ਭਰਾਵਾਂ ਨੇ ਲਈਆਂ ਨੇ?
ਉੱਪਰ ਜਾਏ। ਹਾਂਜੀ।
ਠੀਕ ਹੈ, ਚਲੋ ਵਧੀਆ, ਵਾਧਾ ਕਰੇ ਹਨਾ, 2 ਤੋਂ 4। ਬਾਕੀ ਤੁਹਾਡੇ ਏਰੀਆ ਖੁੱਲ੍ਹਾ ਏਰੀਆ?
ਖੁੱਲ੍ਹਾ ਏਰੀਆ ਸਾਡੇ ਜੀ, ਹਾਂਜੀ।
ਠੀਕ ਆ।
ਹਾਂਜੀ
ਇੱਕ ਇਹ ਵੀ ਆ ਵੀ ਵਾਢੀ ਨੂੰ ਇਹ ਨਹੀਂ ਹੈਗਾ ਵੀ 200 ਕਿੱਲੇ 'ਤੇ ਖੜ੍ਹ ਗਈ ਜਾਂ 300 ਕਿੱਲੇ 'ਤੇ ਖੜ੍ਹ ਗਈਆਂ।
ਹਾਂਜੀ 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 ਹਾਂਜੀ
ਤੁਹਾਡੇ ਏਰੀਆ ਖੁੱਲ੍ਹਾ ਗਾ, ਏਰੀਆ ਖੁੱਲ੍ਹਾ ਹੋਣ ਦੇ ਕਾਰਨ ਅਤੇ ਕੰਮ ਵੀ ਮਸ਼ੀਨਾਂ ਜ਼ਿਆਦਾ ਕਰਦੀਆਂ ਨੇ।
ਹਾਂਜੀ ਹਾਂਜੀ।
ਠੀਕ ਹੈ, ਚਲਾਉਣ ਵਾਲਾ ਬੰਦਾ, ਹਿੰਮਤ ਵਾਲਾ ਬੰਦਾ ਚਾਹੀਦਾ ਗਾ, ਸਿਰ 'ਤੇ ਆ ਗਈ।
ਹਾਂ, ਬੰਦੇ ਦੇ ਸਿਰ 'ਤੇ ਹੈ ਜੀ। ਹਾਂ ਜੀ, ਬਾਕੀ ਮਸ਼ੀਨ ਦੀ ਸਫਾਈ ਦੇ ਸਿਰ 'ਤੇ।
ਅਤੇ ਬਾਕੀ ਇਸ ਗੱਲ ਤਾਂ ਜੇ ਹੁਣ ਡਰਾਈਵਰੀ ਮਾੜੇ ਹੋ ਗਏ ਤਾਂ ਮੰਨ ਲਓ ਵੀ ਫਿਰ ਆਪਾਂ ਕਰਾਂਗੇ ਵੀ ਕੀ?
ਹਾਂਜੀ ਹਾਂਜੀ, ਇਹ ਤਾਂ ਹੈਗੀ ਹੈ ਜੀ।
ਜੇ ਹੁਣ ਆਪਣੇ ਕੋਲੇ ਸਟਾਫ ਹੈਗਾ ਤਾਂ ਸਾਰਾ ਕੁਛ ਹੀ ਆ।
ਹਾਂ ਜੀ, ਸਾਰਾ ਕੁਛ ਹੀ ਹੈ।
ਠੀਕ ਹੈ ਨਾ?
ਹੂੰ।
ਅਤੇ ਕਿੰਨਾ ਕੁ ਤੁਸੀਂ ਦੂਜੀਆਂ ਮਸ਼ੀਨਾਂ ਨਾਲ ਕਿੰਨਾ ਕੁ ਏਰੀਆ ਵੱਢ ਦਿੰਦੇ ਹੋ?
ਅਸੀਂ ਬਾਹਰ MP ਤੋਂ ਚੱਲਦੇ ਹਾਂ ਕਣਕ ਵੱਢਣ ਲਈ।
ਅੱਛਾ।
ਹਾਂ, MP 'ਚ ਹੋ ਜਾਂਦਾ ਸਾਡਾ 1100 1200 ਇੱਕ ਮਸ਼ੀਨ ਦਾ ਵਿੱਘਾ ਜੀ।
ਵਿੱਘਾ?
ਹਾਂਜੀ।
ਠੀਕ ਆ।
ਅਤੇ ਬਾਕੀ ਅਸੀਂ ਰਾਜਸਥਾਨ ਕੋਟੇ ਆ ਕੇ ਲਾਉਣੇ ਆ ਜੀ, ਉੱਥੇ ਹੋ ਜਾਂਦਾ 300-400 ਵਿੱਘਾ।
ਠੀਕ ਆ। ਠੀਕ ਆ।
ਬਾਕੀ ਇੱਧਰ ਆ ਕੇ ਪਿੰਡ ਲਾਉਣੇ ਆ ਜੀ, 350-300 ਕਿੱਲਾ ਕਣਕ ਕਰ ਜਾਂਦੇ ਆ।
ਪਿੰਡ?
ਹਾਂ, ਲੋਕਲ ਮਸ਼ੀਨਾਂ ਦੇ ਬਰਾਬਰ ਹੀ ਕਰ ਜਾਂਦੇ ਆ ਜੀ।
ਠੀਕ ਆ, ਚਲੋ ਵਧੀਆ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ MP ਜਾਂਦਿਆਂ ਨੂੰ?
ਨੂੰ ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ ਹੋ ਗਿਆ ਸਾਨੂੰ ਜਾਂਦਿਆਂ ਨੂੰ।
ਠੀਕ ਆ।
ਹਾਂਜੀ, ਅਸੀਂ ਮਤਲਬ 14 'ਚ ਜਾਣ ਲੱਗੇ ਹਾਂ।
ਇਹ ਹੈ ਅੱਛਾ, 14 ਦੇ ਜਾਂਦੇ ਹੋ ਜੀ।
14 ਦੇ, ਹਾਂਜੀ।
ਠੀਕ, ਇਹ ਮਸ਼ੀਨਾਂ ਹੁਣ ਫਿਰ MP ਲੈ ਕੇ ਜਾਣੀਆਂ ਨੇ?
ਹਾਂਜੀ, ਇਹ ਮੂੰਗੀ ਤੇ ਜਾਣੀ ਹੈ ਜੀ। ਇਹ ਆਪਾਂ ਕੱਢ ਦਾਂਗੇ 24 ਤਰੀਕ ਨੂੰ ਮਸ਼ੀਨਾਂ ਜੀ।
ਅੱਛਾ, ਐਸੇ ਨੂੰ ਹੀ?
ਇਸੇ ਨੂੰ ਜੀ।
ਠੀਕ ਆ।
ਹਾਂਜੀ।
ਨਹੀਂ ਫਿਰ ਜਿਹੜੀ MP 'ਚ ਮੂੰਗੀ ਬੀਜੀ ਆ, ਮੂੰਗੀ ਹੈਗੀ ਆ ਕਣਕ ਵਾਲੀ ਜਗ੍ਹਾ?
ਨਹੀਂ, MP ਨਹੀਂ ਜੀ, ਆਪਾਂ ਜਾਣਾ ਇੱਥੋਂ ਕਿਸ਼ਨਗੜ੍ਹ ਜੀ।
ਹਾਂ। ਅੱਛਾ, ਕਿਸ਼ਨਗੜ੍ਹ ਰਾਜਸਥਾਨ 'ਚ ਹੀ।
ਕਿਸ਼ਨਗੜ੍ਹ ਜਾਣਾ ਰਾਜਸਥਾਨ 'ਚ।
ਠੀਕ ਆ।
ਕਿਸ਼ਨਗੜ੍ਹ ਮੂੰਗੀ ਹੋ ਗਈ ਆਪਣੇ ਛੋਲਿਆਂ ਦੇ ਥਾਂ 'ਤੇ।
ਅੱਛਾ, ਸੋਲਿਆਂ ਦੀ ਜਗ੍ਹਾ 'ਤੇ।
ਹਾਂ, ਛੋਲਿਆਂ ਦੀ ਜਗ੍ਹਾ 'ਤੇ।
ਠੀਕ ਆ। ਤੇ
ਫਿਰ ਉਹ ਤੋਂ ਬਾਅਦ ਜਾਣਾ ਜੀ, ਮੂੰਗੀ ਵੱਢ ਕੇ ਸੋਇਆਬੀਨ ਵੱਢਾਂਗੇ MP 'ਚ।
MP 'ਚ।
ਉਹ ਤੋਂ ਬਾਅਦ ਸੋਇਆਬੀਨ ਵੱਢ ਕੇ ਵੱਢਾਂਗੇ ਝੋਨਾ ਛੱਤੀਗੜ੍ਹ ਜੀ।
ਅੱਛਾ, ਫਿਰ ਛੱਤੀਸਗੜ੍ਹ ਜਾਓਗੇ?
ਹਾਂ ਜੀ, ਛੱਤੀਸਗੜ੍ਹ ਜਾਣਾ।
ਠੀਕ ਆ।
ਛੱਤੀਗੜ੍ਹ ਵੱਢ ਕੇ ਫਿਰ ਵੇਖਾਂਗੇ ਗਾਂਹ ਹਰ ਹੋਰ ਤੇ ਕਰਨਾਟਕਾ ਕੰਨੀ ਜੀ।
ਅੱਛਾ, ਇੱਕ ਗੱਲ ਇਹ ਵੀ ਹੈਗੀ ਆ ਵੀਰ, ਹੁਣ ਜਿਵੇਂ ਤੁਸੀਂ ਚਲੋ ਫਿਰਦੇ ਹੋ ਹਨਾ, ਚਲੋ ਮਸ਼ੀਨਾਂ ਤਾਂ ਅਸੀਂ ਵੀ ਚਲਾਉਂਦੇ ਆ।
ਹਾਂਜੀ
ਅਸੀਂ ਹੁਣ ਮੰਨ ਲਾ ਮੈਂ ਹੀ ਲਾ ਲਾ, ਵਿੱਚ ਹੀ ਤਾਂ ਮੈਂ ਹੁਣ ਝੋਨਾ ਸਾਂਭਣਾ, ਵਿੱਚ ਹੀ ਮੰਨ ਲਾ ਮਸ਼ੀਨ ਦਾ ਦੇਖਣਾ, ਨਹੀਂ ਲੋਟ ਆਉਂਦਾ।
ਹਾਂਜੀ, ਸਹੀ ਗੱਲ ਹੈ।
ਠੀਕ ਆ। ਅਤੇ ਹੁਣ ਜੇ ਮੰਨ ਲਓ ਵੀ ਇੱਕ ਬੰਦੇ ਨੇ ਮਸ਼ੀਨ 'ਤੇ ਹੀ ਰਹਿਣਾ ਹੋਵੇ ਇਕੱਲਾ, ਫਿਰ ਤਾਂ ਮੈਂ ਕਹਿਣਾ ਚਾਹੇ 10 ਮਹੀਨੇ ਚਲਾ ਰੱਖ ਮਸ਼ੀਨ।
ਹਾਂਜੀ। ਨਹੀਂ, ਸਹੀ ਚੱਲਦੀ ਹੈ ਜੀ, ਚੱਲਦੀ। 2 ਮਹੀਨੇ ਰਿਪੇਅਰ ਦੇ ਮਿਲਦੇ ਜੀ।
ਠੀਕ ਆ।
ਹਾਂਜੀ, ਫਰਵਰੀ 'ਚ ਤੇ ਮੰਨ ਲਓ ਵੀ ਜਨਵਰੀ ਦਾ ਅੱਧਾ ਮਹੀਨਾ ਰਿਪੇਅਰ ਦੇ ਮਿਲਦੇ।
ਠੀਕ ਆ। ਠੀਕ, ਇੱਕ ਤਾਂ ਹੁਣ ਤੈਂ ਲਈ ਆ ਮਸ਼ੀਨ, ਇੱਕ ਇਹ ਭਰਾ ਨੇ।
ਹਾਂਜੀ। ਹਾਂਜੀ।
ਠੀਕ ਆ, ਚਲੋ ਵਧੀਆ ਭਰਾਵਾ, ਵਾਧਾ ਕਰੇ ਰੱਬ ਹਨਾ।
ਇੱਧਰ।
ਚਲੋ ਹੁੰਦਾ ਹੀ ਆ, ਇੱਕ ਬੰਦੇ ਕੋਲੇ ਗੁਰੂ ਨਾਨਕ ਮਸ਼ੀਨ ਸੀਗੀ ਆਪਣੇ ਗੰਗਾ ਨਗਰ ਕੋਲੇ, ਉਹਨੇ ਮੈਨੂੰ ਫੋਨ ਕਰਤਾ, ਕਹਿੰਦਾ ਮਸ਼ੀਨ ਵੇਚਣੀ ਆ।
ਹਾਂਜੀ।
ਚਲੋ ਮਸ਼ੀਨ ਗਿਆ, ਮਸ਼ੀਨ ਉਹਦੀ ਵਾਕਈ ਸੋਹਣੀ ਮਸ਼ੀਨ, ਸਾਂਭੀ ਮਸ਼ੀਨ ਅਤੇ ਰੰਗ ਰੂੰਗ ਟਾਇਰਾਂ ਟੱਪਿਆਂ ਦੀ ਕਿਸੇ ਚੀਜ਼ ਤੋਂ ਪੱਖੋਂ ਯਾਨੀ ਮਸ਼ੀਨ ਆਪਾਂ ਨਾ ਤਾਂ ਕਹਿਣ ਵਾਲੀ ਨਾ ਵੀ ਆ ਯਾਰ ਇੱਥੋਂ ਹੱਥ ਧਰਾਉਂਦੀ ਹੋਵੇ ਮਸ਼ੀਨ।
ਠੀਕ ਹੈ ਜੀ। ਹਾਂਜੀ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਕੀ ਹੋਇਆ, ਬੰਦਾ ਕਹਿੰਦਾ ਯਾਰ, ਕਹਿੰਦਾ ਮੇਰੀ ਵਾਢੀ ਇਹ ਪਿੰਡ ਮੰਨਦਾ ਵਾਢੀ ਇਹ ਮਸ਼ੀਨ ਦੀ, ਵੀ ਯਾਰ ਗੁਰੂ ਨਾਨਕ ਦੀ ਮਸ਼ੀਨ ਦੀ ਵਾਢੀ ਨਹੀਂ ਆਪਾਂ ਇਹ ਮਸ਼ੀਨ ਨਹੀਂ ਵੇਚਣੀ ਹੈਗੀ।
ਹਾਂਜੀ। ਠੀਕ ਹੈ ਜੀ।
ਮੈਂ ਕਿਹਾ ਯਾਰ ਜੇ ਗੁਰਭੇਜ ਤੂੰ ਇਹ ਗੱਲ ਕਹਿਣਾ ਤਾਂ ਤੂੰ ਮੇਰੇ ਜੇ ਕਹਿਣਾ ਮੰਨਦਾ ਤਾਂ ਵੇਚ ਹੀ ਨਾ ਤੂੰ ਇਹ ਮਸ਼ੀਨ, ਇਹਨੂੰ ਰੱਖ ਹੀ ਲੈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੁਣ ਤੂੰ ਐਂ ਲਾ ਲਾ ਵੀ ਅੱਜ ਦੇ ਟਾਈਮ ਉਹਦੇ ਕੋਲੇ ਮੇਰੇ ਖਿਆਲ 'ਚ 6 ਤੋਂ 7 ਤਾਂ ਮਸ਼ੀਨਾਂ ਨੇ।
ਹਾਂਜੀ ਹਾਂਜੀ।
ਬਾਕੀ ਰਿਪੇਅਰਾਂ ਨੂੰ ਫੈਕਟਰੀ ਆਪਦੀ ਬਣਾ ਗਿਆ, ਲੋਕਾਂ ਦੀਆਂ ਮਸ਼ੀਨਾਂ ਦੀ ਰਿਪੇਅਰ ਕਰਦਾ, ਹੋਰ ਕਰਦਾ।
ਠੀਕ ਹੈ ਜੀ।
ਹੁਣ ਉਹ ਕਈ ਵਾਰ ਯਾਦ ਕਰਦਾ ਹੁੰਦਾ ਯਾਰ ਵੀ ਮੈਂ ਜੇ ਬਾਈ ਤੈਂ ਮੈਨੂੰ ਕਹਿ ਤਾ ਤੇ ਵੀ ਮਸ਼ੀਨ ਵੇਚਣਾ, ਤਾਂ ਕਹਿੰਦਾ ਯਾਰ ਮੈਂ ਤੇਰੀ ਗੱਲ ਮੰਨ ਲਈ, ਪਰ ਅੱਜ ਇਹ ਮੇਰੀ ਗੁਰੂ ਨਾਨਕ ਮਸ਼ੀਨ ਨੇ ਮੈਨੂੰ ਚੱਕ ਕੇ ਅਰਸ਼ ਤੋਂ ਤੇ ਫਰਸ਼ 'ਤੇ ਲਿਆ ਤਾ।
ਹਾਂਜੀ। ਠੀਕ ਹੈ ਜੀ। ਲਿਆ ਤਾ ਜੀ।
ਕਹਿੰਦਾ ਵੀ ਬਹੁਤ ਕੰਮ ਕੀਤਾ ਮਸ਼ੀਨ ਨੇ।
ਹਾਂਜੀ ਹਾਂਜੀ। ਸਹੀ ਗੱਲ ਹੈ।
ਤੇ ਬਾਕੀ ਜਿਹੜੀ ਵੀ ਮਿਲ ਜੇ ਮਸ਼ੀਨ ਕਹਿੰਦਾ ਲੈ ਲਈ ਦੀ ਆ, ਵੇਚ ਦੀ ਦੀ ਆ, ਹਨਾ। ਤੇ ਬਾਕੀ ਕੰਮ ਉਹ ਹੈਗਾ।
ਹਾਂਜੀ ਹਾਂਜੀ।
ਹੁਣ ਕਿੰਨੇ ਕੈ ਵਜੇ ਤੁਰੇ ਫਿਰ ਉੱਥੋਂ?
ਅਸੀਂ ਸੁਬਾਹ ਤੁਰੇ ਸੀਗੇ 6 ਵਜੇ ਜੀ ਘਰੋਂ।
ਠੀਕ ਆ, ਚਲੋ ਠੀਕ ਆ, ਚਲੋ ਚਲੋ ਭਰਾਵਾ ਵਧਾਈਆਂ ਤੁਹਾਨੂੰ, ਹਨਾ।
ਹਾਂਜੀ। ਸੁਬਾਹ 6 ਵਜੇ ਤੁਰੇ ਸੀਗੇ ਜੀ। ਹਾਂਜੀ। ਬਸ। ਹਾਂਜੀ ਹਾਂਜੀ ਹਾਂਜੀ, ਮਹਾਰਾਜ ਸਾਹਿਬ ਨੂੰ ਵਧਾਵੇ ਜੀ।
ਤੇ ਹਾਂ, ਤੇ ਠੀਕ ਆ ਭਰਾ, ਮਸ਼ੀਨ ਨੇ ਤੁਹਾਨੂੰ ਦੁੱਗਣੀ ਰਾਤ ਦਿਨ ਚੌਗਣੀ ਬਖਸ਼ ਕਰੇ।
ਠੀਕ ਹੈ ਬਾਈ ਜੀ। ਹਾਂਜੀ। ਹਾਂਜੀ।
ਤੇ ਹੋਰ ਰਘਵੀਰ ਕਿਵੇਂ ਆ?
ਠੀਕ ਹੈ ਵੀਰੇ, ਵਧੀਆ, ਪੂਰਾ ਵਧੀਆ ਵੀਰੇ, ਕਾਇਮ ਆ।
ਠੀਕ ਠਾਕ, ਵਧੀਆ। ਜੇ ਕੋਈ ਮਸ਼ੀਨ ਲੈਣੀ ਆ, ਮਸ਼ੀਨ ਵੇਚਣੀ ਹੋਵੇ, ਸਾਡੇ ਫੋਰਮੈਨ ਨਾਲ ਜ਼ਰੂਰ ਜ਼ਰੂਰ ਇੱਕ ਵਾਰ ਸੰਪਰਕ ਕਰਿਓ। ਰਘਵੀਰ ਸਿੰਘ, ਨੰਬਰ ਦੱਸ ਆਪਣਾ ਕਿੰਨਾ ਕੁ?
ਮੇਰਾ ਨੰਬਰ ਹੈਗਾ ਵੀਰੇ 99145 63993।
99145 ਤੇ 63993।
63993। ਹਾਂਜੀ।
ਕੋਈ ਜਿਹੀ ਜੀ ਮਰਜ਼ੀ ਮਸ਼ੀਨ ਹੋਵੇ,
ਜਿਹੋ ਜਿਹੀ ਮਰਜ਼ੀ, ਕੋਈ ਟਰੈਕਟਰ ਵਾਲੀ, ਕੋਈ ਹੋਰ, ਕੋਈ ਜਿਹੜੀ ਮਰਜ਼ੀ।
ਠੀਕ ਆ, ਮਸ਼ੀਨ ਹੋਵੇ, ਟਰੈਕਟਰ ਹੋਵੇ, ਜੋ ਵੀ ਚੀਜ਼ ਹੋਵੇ,
ਜੋ ਵੀ ਚੀਜ਼ ਹੋਵੇ, ਹਾਂ, ਆਪਾਂ ਸਾਰੇ ਕਾਹੇ ਦੀ ਨੌਲੇਜ ਰੱਖਦੇ ਹਾਂ।
ਠੀਕ ਆ। ਤੇ ਆਪ
ਹਾਂ, ਬੰਦੇ ਆਪਾਂ ਨੂੰ ਦੱਸ ਵੀ ਦਿੰਦੇ ਨੇ, ਵੇਚਣ ਵਾਲੇ ਵੀ, ਲੈਣ ਵਾਲੇ ਵੀ, ਕੋਈ ਚੱਕਰ ਨਹੀਂ ਜਦੋਂ ਮਰਜ਼ੀ।
ਠੀਕ ਆ। ਆ ਰਘਵੀਰ, ਵਿਚਾਰਲੇ ਬੰਦੇ ਨੂੰ ਅਗਲਾ ਢਿੱਡ ਖੋਲ ਕੇ ਦੱਸ ਦਿੰਦਾ ਹਨਾ ਵੀ ਯਾਰ ਵੀ ਮੈਂ ਇੰਨੇ ਕੁ ਪੈਸਿਆਂ ਦੀ ਇਹ ਚੀਜ਼ ਦਊਂਗਾ, ਨਹੀਂ ਤਾਂ ਨਵੇਂ ਦੂਜੇ ਬੰਦੇ ਨੂੰ ਤਾਂ ਅਗਲਾ ਕਹੀ ਜਾਂਦੇ 5 ਲੱਖ 4 ਲੱਖ ਦੀ ਚੀਜ਼ ਹੁੰਦੀ, ਅਗਲਾ 5 ਲੱਖ ਮੰਗ ਕੇ ਹੀ ਖੜੀ ਜਾਂਦਾ।
ਹਾਂ, ਗੱਲ ਦੱਸ ਦਿੰਦਾ ਅਗਲਾ, ਸਿੱਧਾ ਸੌਦਾ ਨਹੀਂ ਹੁੰਦਾ ਛੇਤੀ। ਬਿਲਕੁਲ ਬਿਲਕੁਲ। ਪੰਜ ਮੰਗ ਬਾਜ਼ਾਰ ਵਾਲਾ ਬੰਦਾ ਫਿਰ ਦੱਸ ਵੀ ਦਿੰਦਾ ਵੀ ਬੰਦਾ ਇੰਨੇ ਕੁ ਪੈਸੇ ਲਾਊਗਾ, ਤੇਰੀ ਮਸ਼ੀਨ ਤਾਂ ਇੰਨੇ ਕੁ ਦੀ ਤਾਕਤ ਆ।
ਠੀਕ, ਇੰਨੇ ਕੁ ਪੈਸੇ ਲੱਗਣੇ ਇੰਨੇ ਕੁ ਦੀ, ਹਨਾ।
ਹਾਂ, ਸਿੱਧੀ ਗੱਲ ਆ। ਮੁੜ ਕੇ ਅਗਲਾ ਸਾਹਮਣੋ ਸਾਹਮਣੇ ਅਗਲਾ ਕਹਿਣ ਤੋਂ ਵੀ ਜਾਗਦਾ, ਅਗਲਾ ਕਹਿੰਦਾ ਪੈਸਿਆਂ ਦਾ ਬਾਹਲਾ ਫਰਕ ਆ ਯਾਰ, ਆਪਾਂ ਕੀ ਕਹੀਏ ਬਾਈ।
ਠੀਕ, ਹਾਂ,
ਕਈ ਤਾਂ ਐਂ ਸੰਗਦੇ ਹੀ ਮੁੜ ਜਾਂਦੇ ਨੇ, ਅਗਲਾ ਕਹਿੰਦਾ ਕੀ ਕਹੀਏ, ਇਹ ਤਾਂ ਇੰਨੇ ਕੁ ਦੀ ਲੱਗਦੀ ਆ।
ਕਿ ਇੰਨੇ ਕੁ ਦੀ ਹੈ, ਹਨਾ।
ਹਾਂ, ਇਹ ਚੀਜ਼ਾਂ ਦਾ ਫਰਕ ਤਾਂ ਪੈ ਜਾਂਦਾ ਗੱਲ ਦਾ।
ਜੇ ਰਿਪੇਅਰ ਮਸ਼ੀਨ ਦੀ ਰਿਪੇਅਰ ਕਰਾਉਣੀ ਹੋਵੇ, ਪਰ ਹੁਣ ਸਮਾਂ ਨੇੜੇ ਲੱਗੇ ਸਮਾਂ, ਪਰ ਗੱਲ ਇਹ ਆ ਵੀ ਸਮੇਂ ਤੋਂ ਪਹਿਲਾਂ ਜਿਵੇਂ
ਸਾਡੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਰਹਿੰਦਾ, ਰਿਪੇਅਰ ਮਸ਼ੀਨਾਂ ਉਰੇ ਜ਼ਿਆਦੇ ਨੇ।
ਨਹੀਂ, ਆਉਣ ਵਾਲੇ ਟਾਈਮ 'ਚ ਆਪਾਂ ਕਰਾਂਗੇ, ਇਹ ਵੀ ਕਰਾਂਗੇ।
ਅਸੀਂ।
ਮੰਨ ਲਓ ਬਣਾ ਰਹੇ ਹਾਂ ਆਪਾਂ ਸਿਸਟਮ,
ਠੀਕ ਆ। ਠੀਕ ਆ।
ਰਿਪੇਅਰਾਂ ਦਾ ਵੀ ਕਰਿਆ ਕਰਾਂ।
ਰਿਪੇਅਰਾਂ ਦਾ ਵੀ ਸਿਸਟਮ ਚਲਾਵਾਂਗੇ ਆਪਾਂ ਇੱਥੇ ਹੀ।
ਵੀ ਇੱਥੇ ਹੀ ਕਰਿਆ ਕਰੋਗੇ?
ਹਾਂ ਜੀ, ਇੱਥੇ ਹੀ ਆਪਾਂ ਚਲਾ ਰਹੇ ਹਾਂਗੇ।
ਠੀਕ ਆ।
ਮੰਨ ਲਓ ਹਲੇ ਇਸ ਚੀਜ਼ 'ਤੇ ਅਸੀਂ ਵਰਕ ਕਰ ਰਹੇ ਹਾਂ, ਕਿਉਂਕਿ ਫਿਰ ਇਹਦੇ ਖਾਤਰ ਆਪਾਂ ਨੂੰ ਬੰਦਿਆਂ ਦੀ ਵੀ ਜ਼ਰੂਰਤ ਆ।
ਠੀਕ ਆ।
ਚਲੋ ਆਪਣੇ ਕੋਲ ਬੰਦੇ ਹੈਗੇ ਵੀ ਆ।
ਹਾਂਜੀ।
ਆਉਣ ਵਾਲੇ ਟਾਈਮ 'ਚ ਆਪਾਂ ਥੋੜ੍ਹੀ ਜਿਹੀ ਥਾਂ ਥੂੰ ਦੀ ਸੈਟਿੰਗ ਕਰਕੇ ਨਾ, ਸੈੱਟ ਸੁੱਟ ਦੀ,
ਹਾਂ, ਥੋੜ੍ਹੀ ਜਿਹੀ ਥਾਂ ਦੀ ਵੀ ਫਿਰ ਕਰਾਂਗੇ ਅਰੇਂਜਮੈਂਟ ਹੋਰ ਹੁਣ ਇੱਥੇ।
ਆ ਫਿਰ ਹੁਣ ਤਾਂ ਮਸ਼ੀਨਾਂ ਹੀ ਖੜ ਗਈਆਂ ਇੰਨੇ ਸ਼ੈੱਡ 'ਚ ਤਾਂ।
ਆਪਾਂ ਹੋਰ ਮੰਨ ਲਓ ਵਧਾ ਰਹੇ ਹਾਂ, ਅੱਗੇ ਕਰਾਂਗੇ ਆਉਣ ਵਾਲੇ ਟਾਈਮ 'ਚ।
ਠੀਕ ਆ।
ਜਾਣੀ ਇਹ ਮੂਹਰਲੇ ਸੀਜ਼ਨ ਨੂੰ ਲਾ ਲਓ ਜਾਂ ਮੂਹਰਲੇ ਸੀਜ਼ਨ 'ਤੇ ਉਹ ਹਿਸਾਬ ਨਾਲ ਦੇਖ ਕੇ ਅਸੀਂ ਸਿਸਟਮ ਬਣਾ ਕੇ ਨਾ।
ਠੀਕ ਆ। ਚਲੋ ਕੋਈ ਸਾਡਾ ਮਿੱਤਰ ਹੁੰਦਾ ਗਾ, ਅਗਲਾ ਕਹਿੰਦਾ ਯਾਰ ਸਾਡੀ ਰਿਪੇਅਰ ਕਰ, ਰਿਪੇਅਰ ਨਹੀਂ, ਚਲੋ ਫੋਨ 'ਤੇ ਹੀ ਅਗਲੇ ਨਾਲ ਕੰਟੈਕਟ ਕਰਕੇ ਦੱਸ ਦੇ ਹੈ ਨਾ ਵੀ ਕਿੰਨਾ ਕੁ ਕੀ ਗੱਲਬਾਤ ਆ, ਸਾਰਾ ਕੁਛ ਹੈ ਨਾ, ਵੀ ਕਿੰਨੇ ਕੁ ਦੀ ਜੇ ਕੋਈ ਮਸ਼ੀਨ ਅਗਲੇ ਨੂੰ ਵੇਚਣੀ ਆ ਤਾਂ ਅਗਲੇ ਦੀ ਬਕਿਆ ਦੇ ਹੈ ਨਾ, ਅਤੇ ਨਵੀਂ ਦਵਾਉਣੀ ਅਗਲਾ ਨਵੀਂ ਮੰਗਦਾ ਉਹ ਕਰਦੇ।
ਨਾ ਨਾ, ਕੋਈ ਗੱਲ ਨਹੀਂ, ਐਂ ਤਾਂ ਕੋਈ ਚੱਕਰ ਨਹੀਂ। ਬਿਲਕੁਲ ਬਿਲਕੁਲ, ਐਂ ਤਾਂ ਚੱਲਦਾ ਹੀ ਰਹਿੰਦਾ ਆਪਣਾ। ਹਾਂ, ਠੀਕ ਹੈ ਬਿਲਕੁਲ।
ਠੀਕ ਆ। ਹਰਦੀਪ ਸਿੰਘ, ਇੱਕ ਤੁਸੀਂ ਆਪਣਾ ਨੰਬਰ ਜ਼ਰੂਰ ਦੇਵੋ ਭਰਾ, ਕਿੰਨਾ ਤੁਹਾਡਾ?
ਨੰਬਰ ਆਪਣਾ 88728 ਜੀ 31168।
ਹਾਂਜੀ। ਠੀਕ ਹੈ ਜੀ।
ਹਾਂ,
ਇੱਕ ਨੰਬਰ ਹੀ ਚੱਲਦਾ ਆਪਣਾ?
ਦੂਸਰਾ ਆਪਣਾ ਹੈਗਾ 62844 01237।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਨਾਲ ਆਪਣੇ ਫੋਰਮੈਨ ਦਾ ਨੰਬਰ ਜ਼ਰੂਰ ਐਡ ਕਰ ਦਿਓ,
99145 63993। ਇਹ ਤਾਂ ਮੇਰੇ ਤੋਂ ਜਦੋਂ ਮਰਜ਼ੀ ਪੁੱਛ ਲਓ, ਮੇਰੇ ਮੂੰਹ ਜ਼ਬਾਨੀ ਜ਼ਿਆਦਾ।
ਕਿਉਂਕਿ ਕਈ ਵਾਰੀ ਕੀ ਆ ਨਾ, ਆਪਣੇ ਵੀਰ ਭਰਾ ਬਹੁਤ ਫੋਨ ਕਰਦੇ ਆ, ਕਈ ਵਾਰੀ ਨਹੀਂ ਸਾਥੋਂ ਅਟੈਂਡ ਹੁੰਦਾ।
ਹਾਂ
ਚਲੋ ਫੋਰਮੈਨ ਨਾਲ ਗੱਲਬਾਤ ਹੋ ਜਾਂਦੀ ਹੈਗੀ ਅਤੇ ਉਸ ਬੇਸ 'ਤੇ ਆਪਾਂ ਚਲੋ ਬਾਅਦ 'ਚ ਡਿਸਕਸ ਕਰ ਲੈਣਾ ਬੰਦਾ।
ਹਾਂ।
ਹਾਂਜੀ
ਅਤੇ ਜਦੋਂ ਮਰਜ਼ੀ ਹਰਦੀਪ ਸਿੰਘ ਨਾਲ ਕੰਟੈਕਟ ਕਰਿਓ, ਜਦੋਂ ਮਰਜ਼ੀ। ਉਹ ਆ ਲੋਨ ਕਰਵਾ ਕੇ ਦਊ ਮਸ਼ੀਨ 'ਤੇ।
ਹਾਂ ਜੀ, ਹਰ ਆਪਣੇ ਕੋਲੇ 90% ਵਾਲੇ ਲੋਨ ਦੀ ਫੈਸਿਲਿਟੀ ਆ। ਆਪਾਂ ਜੋ ਵੀ ਡਾਕੂਮੈਂਟ ਬੰਦੇ ਦੇ ਸਹੀ ਹੋਣੇ ਚਾਹੀਦੇ ਨੇ, ਸਿਬਲ ਸਹੀ ਹੋਣਾ ਚਾਹੀਦਾ, ਲੋਨ ਦੀ ਕੋਈ ਦਿੱਕਤ ਨਹੀਂ, ਲੋਨ ਆਪਾਂ ਕਰਵਾ ਕੇ ਦੇ ਦਿੰਦੇ ਹਾਂ ਜਿੱਥੇ ਕੋਈ ਸਮੱਸਿਆ ਆਉਂਦੀ ਹੈ।
ਹਾਂ, ਸਿਬਲ ਸਹੀ ਚਾਹੀਦੀ ਆ। ਸਮੱਸਿਆ ਆਉਂਦੀ ਆ
ਪਹਿਲੀ ਗੱਲ ਤਾਂ ਜਦੋਂ ਸਿਬਲ ਸਹੀ ਹੈ,
ਤਾਂ ਫਿਰ ਤਾਂ ਸਾਰਾ ਕੁਛ ਠੀਕ ਹੀ ਆ।
ਹਾਂ, ਫਿਰ ਉੱਥੇ ਕੋਈ ਦਿੱਕਤ ਨਹੀਂ ਆਉਂਦੀ। ਜੇ ਅਦਰਵਾਈਜ਼ ਕੋਈ ਆਉਂਦੀ ਹੈ, ਆਪਾਂ ਉੱਥੇ ਜੋ ਵੀ ਸਾਡਾ ਸਿਸਟਮ ਆ, ਜੋ ਕਾਗਜ਼ ਪੱਤਰ ਜ਼ਰੂਰਤ ਹੈ ਜਿਨ੍ਹਾਂ ਦੀ, ਉਹ ਆਪਾਂ ਅਗਲੇ ਨੂੰ ਪ੍ਰੋਵਾਈਡ ਕਰਾਈ ਦੀ।
ਹਾਂ ਹਾਂ, ਕਰਵਾ ਕੇ ਦੇ ਦਈਦੇ ਨੇ।
ਹਾਂਜੀ,
ਚਲੋ ਠੀਕ ਹੈ ਹਰਦੀਪ ਸਿੰਘ, ਓਕੇ ਭਰਾ, ਧੰਨਵਾਦ ਤੇਰਾ ਸਮਾਂ ਦੇਣ ਲਈ।
ਓਕੇ ਜੀ। ਹਾਂਜੀ ਹਾਂਜੀ।
ਅਤੇ ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜਦੋਂ ਮਰਜ਼ੀ ਫੋਨ ਕਰਿਓ, 24 ਘੰਟੇ ਤੁਹਾਨੂੰ ਫੋਨ ਅਟੈਂਡ ਕਰਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨਹੀਂ ਹੁਣ ਆਪਾਂ ਦੇਖੀ ਤਾਂ ਹੈ ਨਹੀਂ ਗੀ ਉਹ ਜਾਣੀ ਜਿਵੇਂ ਆਪਣਾ ਗੈ ਡਰਮ ਆ, ਉਹ ਗੈ ਡਰਮ ਵਾਂਗੂ ਪੱਤੀਆਂ ਜਿਹੀਆਂ ਬਣਦੀਆਂ ਜੀ।
ਹੂੰ ਹੂੰ ਪੱਤੀਆਂ, ਹਾਂ ਜੀ ਹਾਂ। ਉਹ ਕਹਿੰਦੇ ਵੀ ਜਾਣੀ ਸੁਣਨ 'ਚ ਆਇਆ ਗਾ ਵੀ ਉਹਦੇ ਨਾਲ ਵੀ ਮਲਾਈ ਜ਼ਿਆਦਾ ਕਰਦੀ ਆ ਉਹ, ਜਿਵੇਂ ਕਣਕ ਦੀ ਹੋ ਗਈ ਜਾਂ ਝੋਨੇ ਦੀ ਹੋ ਗਈ, ਮੁੰਜਰ ਮਾਂਜਰ ਨਹੀਂ ਆਉਂਦੀ।
ਠੀਕ ਠੀਕ ਆ।
ਬਾਕੀ ਦੇਖੋ, ਆਪਾਂ ਜਿਵੇਂ ਕਹਿ ਦਈਏ, ਜਿੰਨਾ ਚਿਰ ਆਪਾਂ ਚੀਜ਼ ਚਲਾਉਂਦੇ ਨਹੀਂ, ਉਹਦਾ ਰਿਜ਼ਲਟ ਉਨਾ ਚਿਰ ਆਪਾਂ ਮੰਨ ਲਓ।
ਆਪਾਂ ਚਲਾ ਕੇ ਨਾ ਦੇਖੀਏ ਨਾ। ਬਾਕੀ ਦੂਜੀ ਗੱਲ ਹਰਦੀਪ ਸਿੰਘ ਇਹ ਵੀ ਹੈਗੀ, ਮੰਨ ਲਾ ਜਿਵੇਂ ਉਹ ਐਟੋਮੈਟਿਕ ਹੀ ਫੂਸ ਤਾਂ ਬਣਾਊ ਯਾਰ, ਜਦੋਂ ਹੁਣ ਮੰਨ ਲਾ
ਹਾਂ ਹਾਂ ਹਾਂ, ਉਹ ਚੀਜ਼ ਦਾ ਫਰਕ ਤਾਂ ਪਊਗਾ ਜੀ।
ਤਾਂ ਫਰਕ ਤਾਂ ਪਊਗਾ ਹੀ।
ਹਾਂ ਹਾਂ,
ਠੀਕ ਆ।
ਅੱਛਾ, ਇਹ 'ਚ ਡੀਲਕਸ ਮਾਡਲ ਆ ਗਏ, ਮੰਨ ਲਾ ਵੀ ਇਹ ਗੋਲ ਪੂਛ 'ਚ ਤਾਂ ਨਹੀਂ ਬਣਾਉਂਦੇ?
ਨਹੀਂ, ਗੋਲ ਪੂੰਛ ਨਹੀਂ ਜੀ, ਇਹ ਚੌਰਸ ਪੂੰਛ ਹੀ ਆਉਂਦੀ ਹੈ।
ਠੀਕ ਆ,
ਡੀਲਕਸ ਮਾਡਲ ਦਾ ਤਾਂ ਮਤਲਬ ਇਹ ਹੋ ਗਿਆ ਜਿਵੇਂ ਸੀਲਡਾਂ ਸੂਲਡਾਂ ਵਗੈਰਾ ਇਹਨੂੰ ਲੱਗੀਆਂ ਵੀਆਂ ਨੇ।
ਲੱਗੀਆਂ ਹੋਈਆਂ ਨੇ।
ਬਾਕੀ ਇਹ ਟੌਪ ਮਾਡਲ ਇਹ ਹੋਊਗੀ, ਜਿਵੇਂ ਇਹਦੀਆਂ ਸੀਪਾਂ ਸੂਪਾਂ ਸਾਰਾ ਕੁਛ ਵੱਡਾ ਹੈ, ਉਹਦੇ ਕਰਕੇ ਇਹ
ਠੀਕ ਆ। ਸ਼ੀਪਾਂ ਤਾਂ ਹੁਣ ਸ਼ੀਪਾਂ ਤਾਂ ਇਹਨੇ ਬਹੁਤ ਵੱਡੀਆਂ ਪਾਤੀਆਂ ਨੇ, 90 ਇੰਚੀ ਤਾਂ ਬਹੁਤ ਜ਼ਿਆਦਾ ਹੋ ਗਈਆਂ ਹਨਾ।
ਸੀਪਾਂ ਇਹਦੀਆਂ 90 ਇੰਚੀ ਨੇ ਜੀ। ਹਾਂ, 66 ਇੰਚ ਇਹਦੀ ਮੂਹਰਲੀ ਸੀਪ ਹੈ ਅਤੇ ਜਾਣੀ ਟੋਟਲ ਛੋਟੀ ਸੀਪ ਦੀ ਆਪਾਂ ਮਿਣਤੀ ਵਿੱਚ ਕਰਕੇ 90 ਇੰਚ ਮੰਨ ਲਓ ਮਸ਼ੀਨਾਂ ਦੀ ਉਹ ਹੋ ਜਾਂਦੀ ਹੈ।
ਠੀਕ ਆ, ਠੀਕ ਆ।
ਹਾਂਜੀ,
ਸਟਾਹ ਵਾਕਰ ਪੰਜ ਹੀ ਨੇ ਹਨਾ।
ਸਟਾਫ ਵਾਕਰ 5 ਹੀ ਹੈ ਜੀ।
ਠੀਕ ਆ। ਇਹਦਾ ਸ਼ੀਪਾਂ ਵਿੱਚ ਜਿਹੜੀ ਵੱਡੀ ਸ਼ੀਪ ਆ ਗਈ, ਉਹ ਦੋ ਥਾਵੇਂ ਖੁੱਲਦੀ ਕਰਤੀ ਕਿ ਇੱਕ ਥਾਵੇਂ ਖੁੱਲਦੀ ਆ?
ਹੈਂ ਜੀ, ਕਿਵੇਂ ਜੀ?
ਜਿਹੜੀ ਵੱਡੀ ਸ਼ੀਪ ਆ ਗਈ, ਉਹ ਉਹਦੀ ਐਡਜਸਟਮੈਂਟ ਇੱਕ ਥਾਵੇਂ ਆ ਕਿ ਦੋ ਥਾਵੇਂ ਅੱਛਾ, ਇੱਕ ਥਾਵੇਂ ਕਰਤੀ।
ਹਾਂਜੀ, ਇੱਕ ਥਾਮੋ ਜੀ, ਇੱਕ ਥਾਮੋ।
ਠੀਕ ਆ। ਕਟਰ ਤੇ ਮੋਟਰ ਲਾਤੀ ਹੈ।
ਕਾਟਰ ਤੇ ਮੋਟਰ ਹੀ ਆਉਂਦੀ ਆ ਜੀ ਇਹਦੇ।
ਠੀਕ ਆ।
ਹਾਂ,
ਤਕਰੀਬਨ ਹੁਣ ਤਾਂ ਸਾਰਿਆਂ ਨੇ ਮੋਟਰਾਂ ਕਰਤੀਆਂ।
ਮੋਟਰ ਹੀ ਆਉਂਦੀ ਆ ਜੀ। ਹਾਂ, ਸਾਰਿਆਂ ਦੇ
ਠੀਕ ਆ। ਵਢਾਈ ਦਾ ਵੀ ਇਹਦੇ ਨਾਲ ਫਰਕ ਹੈਗਾ ਹਨਾ।
ਫਰਕ ਆ ਜੀ। ਹਾਂ ਹਾਂ ਹਾਂ, ਪਾਈਪਾਂ ਇਹਦੇ 6 ਆਉਂਦੀਆਂ ਜੀ ਪਹਿਲਾਂ ਤੋਂ ਹੀ।
ਠੀਕ ਆ। ਪਾਈਪਾਂ 6 ਕਰਤੀਆਂ ਹੈ। ਠੀਕ ਆ।
ਹਾਂ
ਤੇ ਬਾਕੀ ਟੂਲ ਕਹੇ ਚ ਆ ਗਈਆਂ, ਸਾਫਟਾਂ ਆ ਗਈਆਂ ਤੇ ਥ੍ਰੈਸ਼ਰ ਸਾਈਡ ਤੇ ਟੰਗ ਕੇ ਦਿੰਦੇ ਨੇ।
ਹਾਂ ਜੀ, ਹਾਂ ਹਾਂ ਜੀ, ਥ੍ਰੈਸ਼ਰ ਇਹ ਸਾਈਡ 'ਤੇ ਹੀ ਆਉਂਦਾ ਇਹਦੇ।
ਠੀਕ ਆ।
ਹਾਂ,
ਇੱਕ ਗੱਲ ਹੈਗੀ ਆ ਹਰਦੀਪ ਸਿੰਘ, ਰੰਗ ਰੁੰਗ ਐਨ ਪੂਰਾ ਬਣਾ ਕੇ ਦਿੰਦੇ ਨੇ ਹਨਾ, ਕੋਈ ਐ ਨਹੀਂ ਹੈਗਾ ਵੀ ਊਈਂ।
ਪੂਰੀ ਸ਼ਾਈਨਿੰਗ ਆ। ਹਾਂ ਜੀ, ਹਾਂ, ਪੂਰੀ ਬਹੁਤ। ਹਾਂ, ਨਹੀਂ ਨਹੀਂ, ਬਹੁਤ ਕੁਆਲਿਟੀ ਆ ਮਸ਼ੀਨ ਦੀ। ਬਾਕੀ ਚੱਲਣ 'ਚ ਵੀ ਕੋਈ ਇਹ ਨਹੀਂ ਹੈਗਾ, ਚੱਲਣ ਦਾ ਵੀ ਰਿਜ਼ਲਟ ਇਹਦਾ ਇੱਕ ਨੰਬਰ ਹੈਗਾ।
ਹੁਣ ਤਾਂ ਚਲਾ ਕੇ ਦੇਖੀਆਂ ਨਹੀਂ ਆ।
ਆਪਾਂ 2018 ਤੋਂ ਚਲਾ ਰਹੇ ਹਾਂ ਜੀ।
ਠੀਕ ਆ।
ਕੋਈ ਮੰਨ ਲਓ ਅੱਜ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕੰਪਲੇਂਟ ਨਹੀਂ ਹੈਗੀ ਮਸ਼ੀਨ ਦੀ, ਕੰਮ ਪੂਰਾ ਵਰਕ ਕਰਦੀ ਹੈ।
ਹਰਦੀਪ ਸਿੰਘ, ਆਹ ਫੇਵਰ ਦਾ ਹੁੰਦਾ ਵੀ?
ਇਹ ਫਾਈਬਰ ਦਾ ਹੁੰਦਾ ਜੀ।
ਠੀਕ ਆ
ਹਾਂ, ਇਹ ਕਵਰ ਫਾਈਬਰ ਦਾ ਹੀ ਆਉਂਦਾ।
ਜੀ, ਠੀਕ ਆ।
ਹਾਂਜੀ
ਚਲੋ ਆਹ ਕਰਤੀਆਂ ਥ੍ਰੈਸ਼ਰ ਦੇ ਚੱਕਰ ਵਧਾਉਣ ਘਟਾਉਣ ਨੂੰ ਹਨਾ।
ਹਾਂ ਜੀ, ਹਾਂ, ਇਹਦੇ ਫਿਰ ਐਂ ਆ ਕਿ ਮੰਨ ਲਓ ਆਪਾਂ ਇਹਦੇ ਕੋਈ ਉਹ ਪਾਉਣ ਦੀ ਲੋੜ ਨਹੀਂ, ਨਹੀਂ ਉਹ ਬੁੱਝ ਮਰ ਜਾਂਦੇ ਨੇਗੇ, ਜਿਹੜੀਆਂ ਆਪਣੀਆਂ ਬੁਸਾਂ ਵਾਲੀਆਂ ਹੁੰਦੀਆਂ ਨੇਗੀਆਂ, ਉਹਦੀ ਕੰਪਲੇਂਟ ਜੀ ਆਈ ਜਾਂਦੀ ਹੈ।
ਠੀਕ ਆ। ਹਾਂ, ਇੱਕ ਹਰਦੀਪ ਸਿੰਘ ਹੋਰ ਸੁਝਾਅ ਦਿਓ ਮੇਰੇ ਵੱਲੋਂ ਕਿ ਵੀ ਜਿਹੜੀ ਰਾੜ ਪਾਉਣ ਵਾਸਤੇ ਉਰੇ ਜ਼ਰੂਰ ਲਾਇਆ ਕਰੋ।
ਹਾਂ, ਉਹ ਆਪਾਂ ਚਲੋ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਇਹ ਗੱਲ ਵੀ ਬੈਲਟ।
ਹਾਂ, ਕਿ ਵੀ ਨਾ ਜਦੋਂ ਮੰਨ ਲਓ ਵੀ ਚੋਕ ਹੋ ਜਾਂਦੀ ਆ, ਕੋਈ ਬੈਲਟ ਚਾੜਨੀ ਆ, ਉਦੋਂ ਨਾ ਆਹ ਇਹਦੀ
ਹਾਂ ਹਾਂ ਹਾਂ, ਨਹੀਂ ਉਹ ਸਹੀ ਗੱਲ ਆ ਜੀ ਤੁਹਾਡੀ। ਆਪਾਂ ਇਹ ਚੀਜ਼, ਹਾਂ,
ਰੰਗ ਰੁੰਗ ਲੈ ਜਾਂਦਾ, ਬਾਕੀ ਝਿਰੀਆਂ ਜਿਹੀਆਂ ਉੱਠ ਖੜਦੀਆਂ ਨੇ।
ਉਹ ਚੀਜ਼ ਆਪਾਂ
ਇੱਥੇ ਉਹ ਪਾਇਆ ਹੋਵੇ, ਮੌਜ ਨਾਲ ਰਾੜ ਵਸਾਵੇ ਬੰਦਾ, ਮਿੰਟ ਲਾਵੇ।
ਉਹ, ਹਾਂਜੀ ਹਾਂ, ਉਹ ਆਪਾਂ ਕੰਪਨੀ ਦੇ ਇਹ ਗੱਲ।
ਇਹ ਜ਼ਰੂਰ ਵੀਰ ਹੋਣੀਆਂ ਨੂੰ ਜ਼ਰੂਰ ਕਿਹੋ ਹਨਾ ਵੀ ਕਹਿ ਯਾਰ ਵੀ ਆਹ ਕਿੱਡੀ ਕੁ ਕੋਈ ਵੱਡੀ ਗੱਲ ਨਹੀਂ, ਖਾਸੀਅਤ ਆ ਹਨਾ।
ਹਾਂ, ਨਹੀਂ ਗੱਲ ਤਾਂ ਇਹ ਕੋਈ ਖਾਸ ਗੱਲ ਨਹੀਂ ਹੈਗੀ ਜੀ, ਇਹ ਆਪਾਂ ਕੰਪਨੀ ਦੇ ਧਿਆਨ 'ਚ ਲਿਆਵਾਂਗੇ ਇਹ ਗੱਲਾਂ ਜਿਹੜੀਆਂ ਕੋਈ ਆਪਾਂ ਨੂੰ ਹੋਰ ਵੀ ਲੱਗਦੀਆਂ ਨੇ ਉੱਥੇ।
ਹਾਂ,
ਆਪਾਂ ਕੰਪਨੀ ਵੀ ਚਲੋ ਆਪਣੀ ਵਧੀਆ ਸਪੋਰਟ ਕਰਦੀ ਹੈ, ਇਹੋ ਜਿਹੀ ਗੱਲ ਨਹੀਂ।
ਸਪੋਰਟ ਕਰਦੀ ਆ।
ਹਾਂ,
ਠੀਕ। ਇਹ ਸਾਫਟਾਂ ਫਿਰ ਕੱਲੀਆਂ ਆਪਣੇ ਟੂਲ ਕਿੱਟ ਬੈਲਟਾਂ ਦਾ ਨਹੀਂ ਦਿੰਦੇ ਸਪੇਅਰ ਨਾਲ?
ਨਹੀਂ, ਸਪੇਅਰ ਬੈਲਟ ਨਹੀਂ ਜੀ, ਬੈਲਟਾਂ ਜਿਹੜੀਆਂ ਮਸ਼ੀਨ ਨੂੰ ਮੰਨ ਲਓ ਜਿੰਨੀਆਂ ਪੈਂਦੀਆਂ ਨੇ, ਉਹ ਸਾਰੀ ਟੋਟਲ ਬੈਲਟ ਹੁੰਦੀ ਹੈਗੀ ਇਹਦੇ 'ਚੋਂ।
ਠੀਕ ਆ। ਠੀਕ ਆ।
ਹਾਂਜੀ।
ਸਾਰੀ ਜਾਣੀ ਉਹ ਨਾਲ ਜਿਹੜੀ ਪੈਣੀ ਪੈਣੀ ਆ ਉਹ ਦੇਣੀ ਆ।
ਹਾਂਜੀ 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 ਹਾਂਜੀ।
ਠੀਕ ਠੀਕ।
ਹਾਂ।
ਇਹ ਫਿਰ ਜਿਹੜੀ ਦੂਜੀ ਟਰੈਕ ਚ ਐਂਡ ਟਰੈਕ ਵਾਲੀ ਵੀ ਬਣਾਈ ਹੋਣੀ ਆ ਇਹਨਾਂ ਨੇ?
ਨਹੀਂ, ਟਰੈਕ ਵਾਲੀ ਨਹੀਂ ਬਣਾਈ ਜੀ ਇਹਨਾਂ ਨੇ, ਉਹ ਦੂਸਰੀ ਮਸ਼ੀਨ ਬਣਾਈ ਹੈਗੀ ਜਿਹੜੀ ਮੰਨ ਲਓ ਤੂੜੀ ਵੀ ਬਣਾਉਂਦੀ ਹੈ ਅਤੇ ਮੰਨ ਲਓ ਕਣਕ ਵੀ ਵੱਢਦੀ ਹੈਗੀ।
ਅੱਛਾ। ਅੱਛਾ, ਇੱਕ ਵਾਰ 'ਚ ਹੀ ਸਾਰਾ ਕੰਮ ਖਤਮ ਕਰਦੀ ਆ।
ਇੱਕ ਵਾਰ 'ਚ ਹੀ, ਹਾਂ, ਇੱਕ ਵਾਰ 'ਚ ਹੀ ਸਾਰਾ ਕੰਮ ਕਰਦੀ ਹੈ ਜਿਹੜੀ ਉਹ ਮਸ਼ੀਨ ਮੰਨ ਲਓ ਗੁਰਦਿਆਲ ਕੰਪਨੀ ਨੇ ਬਣਾਈ ਆ, ਉਹ ਪਾਸ ਕਰਾਉਣੀ ਆ ਇਸ ਵਾਰ, ਉਹ ਮੂਹਰਲੇ ਸੀਜ਼ਨ ਨੂੰ ਮੰਨ ਲਓ ਰੈਡੀ ਹੋ ਜੂਗੀ।
ਠੀਕ ਆ। ਠੀਕ ਆ। ਠੀਕ। ਹੁਣ ਤਾਂ ਹਰਦੀਪ, ਜਿਵੇਂ ਹੁਣ ਮੰਨ ਲਓ ਅੱਗੇ ਆਪਾਂ ਲੋਕਾਂ ਦਾ ਆਮ ਚਾਲ ਹੀ ਹੁੰਦਾ ਸੀਗਾ ਵੀ ਮਸ਼ੀਨ ਲੈ ਲਈ, ਕਾਪੀ ਚਾਰ ਚਾਰ ਸੀਜ਼ਨ ਨਹੀਂ ਬਣਾਈ ਹੈਗੀ। ਹੁਣ ਤਾਂ ਕਾਪੀਆਂ ਨਾ।
ਨਹੀਂ ਜੀ, ਨਹੀਂ ਨਹੀਂ, ਕਾਪੀ ਨਾਲ ਦੀ ਨਾਲ ਹੀ ਕੰਪਨੀ 'ਚ ਉਹਦੀ ਉਹ ਮੰਨ ਲਓ ਰੈਡੀ ਹੁੰਦੀ ਹੈ ਜੀ।
ਠੀਕ ਆ।
ਜਦੋਂ ਤੁਹਾਡਾ ਨੰਬਰ ਲੱਗ ਗਿਆ, ਕਾਪੀ ਤੁਹਾਡੇ ਘਰੇ ਆ ਜਾਣੀ ਆ।
ਅੱਛਾ, ਡਾਕ ਰਾਹੀਂ ਆ ਜਾਣੀ ਆ।
ਹਾਂਜੀ ਹਾਂ, ਪੋਸਟ ਰਾਹੀਂ ਆਉਂਦੀ ਹੈ ਕਿ ਘਰੇ ਆਉਂਦੀ ਆ ਕਾਪੀ।
ਹਾਂ।
ਡਾਕੂਮੈਂਟ ਦੀ ਕੋਈ ਪ੍ਰੋਬਲਮ ਨਹੀਂ।
ਠੀਕ ਆ।
ਡਾਕੂਮੈਂਟ ਨਾਲ ਦੀ ਨਾਲ ਮੰਨ ਲਓ ਉਹਦੇ ਇਸ਼ੂ ਕਰਦੇ ਆ ਕੰਪਨੀ ਅਤੇ ਨਾਲ ਦੀ ਨਾਲ ਬਣਦੇ ਆ।
ਠੀਕ ਆ।
ਹਾਂ।
ਇਹ ਆਹ ਪੌੜੀ ਡਬਲ ਕਿਵੇਂ ਕਰਤੀ ਵੀ?
ਇਹ ਡਬਲ ਜੀ, ਕਈ ਵਾਰੀ ਜਿਵੇਂ ਥੱਲੇ ਮੰਨ ਲਓ 4x4 ਲਾਉਣਾ ਹੈ,
ਅੱਛਾ, ਉੱਚੀ ਹੋ ਜਾਂਦੀ ਆ।
ਉੱਚੀ ਹੋ ਜਾਂਦੀ ਆ, ਉਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਆ।
ਬਾਕੀ ਥੱਲੇ ਕੋਈ ਆਪਾਂ ਉੱਦਾਂ ਫਸਦੀ ਫੁਸਦੀ ਨਹੀਂ, ਕਈ ਵਾਰੀ ਕੋਈ ਟਾਇਰ ਟੂਰ 'ਚ ਫਸਣ ਦਾ ਕੋਈ ਡਰ ਰਹਿੰਦਾ ਹੈਗਾ।
ਹਾਂ।
ਉਹਦੇ ਨਾਲ ਇਹ ਮੰਨ ਲਓ ਉੱਪਰ
ਆ ਕੋਈ ਚੱਕਰ ਲੋਕ ਲੱਗ ਜਾਂਦਾ ਗਾ।
ਲੋਕ ਲੱਗ ਜਾਂਦਾ ਇਹਨੂੰ। ਹਾਂਜੀ।
ਇਹਦਾ ਡੀਜ਼ਲ ਟੈਂਕ ਕਿੰਨੇ ਲੀਟਰ ਦਾ?
ਡੀਜ਼ਲ ਟੈਂਕ ਹੈਗਾ ਜੀ ਇਹਦਾ 340 ਲੀਟਰ ਦਾ।
ਇਹ 340 ਲੀਟਰ।
ਹਾਂ, 340 ਲੀਟਰ ਇਹ 'ਚ ਪ੍ਰੋਪਰ ਡੀਜ਼ਲ ਪੈ ਜਾਂਦਾ।
ਠੀਕ ਆ।
ਹਾਂਜੀ।
ਦਿਨ ਰਾਤ ਤਾਂ ਮੌਜ ਨਾਲ ਕਣਕ ਦੇ ਸੀਜ਼ਨ ਤਾਂ ਕੱਢਦੀ ਹੋਊ ਆਰਾਮ ਨਾਲ।
ਨਹੀਂ ਬਹੁਤ, ਹਾਂ ਜੀ ਹਾਂ, ਐਵਰੇਜ ਬਹੁਤ ਆ ਗਈ ਮਸ਼ੀਨ ਦੀ ਕੋਈ।
ਠੀਕ ਆ।
ਹਾਂ।
ਚਲੋ ਵਧੀਆ ਹਨਾ।
ਹਾਂਜੀ ਹਾਂਜੀ, ਬਾਕੀ ਚਲੋ ਜਦੋਂ ਕੰਮ ਕਰੂਗੀ ਡੀਜ਼ਲ ਵੀ ਖਾਣਾ ਹੀ ਹੈ।
ਤੇ ਡੀਜ਼ਲ ਵੀ ਖਾਣਾ ਹੀ ਆ।
ਹਾਂ।
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਦੋਂ ਕੰਮ ਕਰੇ ਤਾਂ ਡੀਜ਼ਲ ਦਾ ਕੋਈ ਦੁੱਖ ਦਾ ਵੀ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ, ਦੁੱਖਦਾ ਨਹੀਂ ਹੈਗਾ, ਹਾਂ। ਜਦੋਂ ਆਹ ਹੁਣ ਖੜੀ ਨੇ ਤਾਂ ਚਲੋ ਡੀਜ਼ਲ ਕੀ ਖਾਣਾ ਗਾ, ਜਦੋਂ ਚੱਲੂ ਸੰਦ ਉਹਨੇ ਡੀਜ਼ਲ ਖਾਣਾ ਹੀ ਆ।
ਜਦੋਂ ਖੜੀਆਂ ਰਹਿਣ ਫੇਰ ਔਖਾ ਹੁੰਦਾ ਹੁਣ। ਹਾਂ ਹਾਂ, ਹੁਣ ਨਵੀਆਂ ਮਸ਼ੀਨਾਂ ਨਵੀਆਂ ਕੀ, ਹੁਣ ਤਾਂ ਹੁਣ ਤੂੰ ਐ ਲਾ ਲਾ ਵੀ ਅੱਗੇ ਤਕਰੀਬਨ 48 ਇੰਚ ਦੀ ਸੀਪ ਹੁੰਦੀ ਸੀ, ਹੁਣ ਤੂੰ ਐ ਲਾ ਲਾ ਵੀ 90 ਇੰਚ ਦੀ ਸੀਪ ਹੋ ਗਈ।
ਹਾਂਜੀ ਹਾਂਜੀ ਹਾਂਜੀ, ਹੁਣ ਤਾਂ 90 ਦੀ ਹੋ ਗਈ, ਹਾਂ।
ਠੀਕ ਆ।
ਹਾਂਜੀ ਹਾਂਜੀ ਹਾਂ
ਕਿੰਨਾ ਫਰਕ ਪੈ ਗਿਆ ਉਹਦੇ ਨਾਲ, ਕੀ ਇਹਨੇ ਦਾਣਾ ਦਿਖਾਉਣਾਗਾ।
ਹਾਂ।
ਤੇ ਉਹ ਚੀਜ਼ ਨੂੰ ਮੰਨ ਲਾ ਵੀ ਆਹ ਹੁਣ ਜਿਹੜੀ ਆਪਣੇ ਕਟਰਵਾਲ ਪੈਂਦਾ ਗਾ, ਇਹ ਸਾਰੇ ਬੀਮ ਵਾਲਾ ਲਾਤਾ ਹਨਾ,
ਹਾਂਜੀ, ਇਹ ਸਾਰਾ ਬੀਮ ਵਾਲਾ ਹੀ ਆ ਸਿਸਟਮ।
ਦੂਜਾ ਹਟ ਗਏ।
ਦੂਜਾ ਹਟ ਕੇ ਇਹਦੇ ਨਾਲ ਕਈ ਫਾਇਦੇ ਨੇਗੇ, ਮੰਨ ਲਓ ਕਟਰ ਸੌਖਾ ਪੈ ਜਾਂਦਾ, ਕੱਲਾ ਬੰਦਾ ਵੀ ਕਟਰ ਮੰਨ ਲਓ ਪਾ ਕੱਢ ਲੈਂਦਾ ਹੈਗਾ।
ਅੱਛਾ, ਕੱਲਾ ਬੰਦਾ ਵੀ ਪਾ ਸਕਦਾ। ਠੀਕ ਆ।
ਹਾਂ,
ਆਹ ਉਹਦੇ ਤਾਂ ਜਾਣੀ ਮੰਨ ਲਾ ਵੀ ਇੱਕ ਪਾਸਾ ਉੱਚਾ ਜਿਹਾ ਹੋ ਗਿਆ ਜਾਂ।
ਉੱਚਾ ਹੋ ਗਿਆ ਜੀ, ਉਹ ਪੈਂਦਾ ਨਹੀਂ। ਇਹ ਮੰਨ ਲਓ ਬੀਮ ਕਰਕੇ ਇਹਦੀ ਸੈਟਿੰਗ ਵਧੀਆ ਹੈਗੀ, ਕੱਲਾ ਬੰਦਾ ਵੀ ਜੇ ਮੰਨ ਲਓ ਨਹੀਂ ਹੈਗਾ ਕੋਈ ਨਾਲ, ਕੱਲਾ ਬੰਦਾ ਨੂੰ ਪਾ ਕੱਢ ਲੈਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ। ਠੀਕ ਆ। ਠੀਕ ਆ।
ਹਾਂਜੀ।
ਇੱਕ ਹਰਦੀਪ ਸਿੰਘ, ਇੱਕ ਹੋਰ ਵੀ ਤੂੰ ਦੇਖ, ਇੱਕ ਹੁਣ ਜਿਵੇਂ ਤੂੰ ਇੰਨੀਆਂ ਮਸ਼ੀਨਾਂ ਚਲਾਉਣਾ, ਇੱਕ ਮੱਕੀ ਵਾਲਾ ਕਟਰ ਵੀ ਚਲਾ ਕੇ ਦੇਖ।
ਮੱਕੀ ਵਾਲਾ ਜੀ ਆਪਣੇ ਚਲੋ ਫਿਲਹਾਲ ਆਪਣੇ ਕੋਲੇ ਕੋਈ ਏਰੀਆ ਨਹੀਂ ਹੈਗਾ ਮੱਕੀ ਦਾ, ਉਹ ਤਾਂ ਚਲੋ ਆਪਣੇ ਹੈਗੇ ਦੋਸਤ ਮਿੱਤਰਾਂ ਕੋਲੇ 30 30 40 40 ਕਿੱਲੇ।
ਹਾਂ,
ਆਉਣ ਵਾਲੇ ਟਾਈਮ 'ਚ ਆਪਾਂ ਦੇਖਾਂਗੇ ਵੀ ਮੰਨ ਲਓ।
ਕੀ।
ਨਹੀਂ ਹੁਣ ਚਲੋ, ਹੁਣ ਮੰਨ ਲਓ ਆਪਾਂ ਮਸ਼ੀਨਾਂ ਲੈਣ ਤੋਂ ਪਹਿਲਾਂ ਕਿਹੜਾ ਆਪਣੇ ਕੋਲ ਏਰੀਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਏਰੀਏ ਬਹੁਤ, ਮੈਂ ਤਾਂ ਇਸ ਵਾਰ ਬਹੁਤ ਨਾ ਆਪਣੇ ਮਿੱਤਰ ਦੋਸਤਾਂ ਨੇ ਸੱਦਿਆ ਵੀਡੀਓ ਬਣਾਉਣ ਦੀ ਖਾਤਰ ਵੀ ਸਾਡੀ ਮਸ਼ੀਨ ਮੱਕੀ 'ਤੇ ਚੱਲ ਰਹੀ ਆ ਅਤੇ ਕਣਕ ਅਤੇ ਝੋਨੇ ਨਾਲੋਂ ਮੂਹਰੇ ਜਾਂਦਾ ਕੰਮ ਸੀਜ਼ਨ ਦਾ।
ਦੇਖਾਂਗੇ ਆਉਣ ਵਾਲੇ ਟਾਈਮ 'ਚ ਕਰਾਂਗੇ ਕੋਸ਼ਿਸ਼ ਜੀ, ਮੰਨ ਲਓ ਅਗਲੇ ਸੀਜ਼ਨ ਦੀ ਟਰਾਈ ਕਰਾਂਗੇ ਆਪਾਂ ਜ਼ਰੂਰ।
ਠੀਕ ਆ,
ਮੱਕੀ ਵਾਲੇ ਕਟਰ ਦੀ ਵੀ ਕਰਕੇ ਦੇਖਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ, ਕਿਉਂਕਿ ਆਪਣੇ ਕੋਲ ਸਟਾਫ ਦਾ ਪ੍ਰੋਪਰ ਹਰ ਵਕਤ ਆਪਣੇ ਨਾਲ ਰਹਿੰਦਾ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਜਦੋਂ ਮਰਜ਼ੀ ਬੁਲਾ ਲਈਏ।
ਠੀਕ ਆ, ਠੀਕ ਆ, ਜਦੋਂ ਮਰਜ਼ੀ ਬੁਲਾ ਲਈਏ, ਪੱਕੇ ਬੰਦੇ ਨੇਗੇ।
ਹਾਂਜੀ, ਪੱਕੇ ਬੰਦੇ ਨੇ ਆਪਣੇ।
ਠੀਕ ਹੈ।
ਹਾਂਜੀ,
ਇਹ ਹੁਣ ਜਾਣੀ ਪੱਕੀਆਂ ਹੀ ਚਾਰ ਚੈਨਾਂ ਕਰਤੀਆਂ।
ਇਹਦੇ ਚਾਰ ਚੈਨਾਂ ਜੀ। ਹਾਂ ਹਾਂ।
ਠੀਕ ਆ। ਇਹਦੀ ਟੁੱਟਣ ਦੀ ਤਾਂ ਪਹਿਲਾਂ ਵੀ ਕੋਈ ਐਡੀ ਦਿੱਕਤ?
ਨਹੀਂ, ਟੁੱਟਣ ਦੀ ਕੋਈ ਨਹੀਂ ਤੀ। ਇਹਦੇ ਨਾਲ ਕੀ ਆ ਜੀ, ਇਹ ਮਾਲ ਮੰਨ ਲਓ ਪ੍ਰੋਪਰ ਸਹੀ ਮੰਨ ਲਓ ਲੈਂਦਾ ਹੈਗਾ ਉੱਪਰ।
ਠੀਕ ਆ।
ਹਾਂ, ਫੀਡਰ ਜਿੰਨਾ ਮਾਲ ਜ਼ਿਆਦਾ ਹੀ ਲਊਗਾ, ਕਿਉਂਕਿ ਹੁਣ ਇਹਦੇ ਜਿਹੜੇ ਫਰੰਟ ਔਗਰ ਆ ਉਹ 16 ਇੰਚੀ ਆ ਰਿਹਾ, ਉਹਦੇ 'ਚ ਕੋਈ ਪ੍ਰੋਬਲਮ ਨਹੀਂ।
ਹਾਂ, ਠੀਕ ਆ।
ਉਹ ਮੰਨ ਲਓ ਜਿੰਨਾ ਮਾਲ ਇਹ ਲਈ ਜਾਊ ਫੀਡਰ, ਉਨੇ ਹੀ ਉਹਨੇ ਅੱਗੇ ਲੰਘਾਈ ਜਾਣਾ।
ਉਨਾ ਹੀ ਨਿਗਾਈ ਜਾ। ਠੀਕ ਆ।
ਹਾਂ, ਕੋਈ ਇਹਦੇ 'ਚ ਕੋਈ
ਇਹ ਚਾਦਰ ਕਹਿ ਗਈ ਦੀ ਲਾਤੀ ਇੱਥੇ?
ਇਹ ਮੰਨ ਲਓ ਇਹਦੀ ਚਾਦਰ ਹੋਣੀ ਆ ਜੀ, ਮਤਲਬ 12 ਗੇਜ ਦੀ ਚਾਦਰ ਹੋਣੀ ਆ ਇਹ।
12 ਗੇਜ ਦੀ ਘੱਟ ਤੋਂ ਘੱਟ ਹੈਗੀ ਆ ਹਨਾ।
ਹਾਂ, ਘੱਟ ਤੋਂ ਘੱਟ 12 ਗੇਜ। ਇਹ ਤਾਂ ਬਹੁਤ ਇਹਦੀ ਕਸਾਈ ਕਸੂਈ ਹੈ ਨਹੀਂ ਜੀ ਐਡੀ।
ਠੀਕ ਆ।
ਹਾਂ,
ਇਹ ਕਾਹਦੀ, ਸਟੀਲ ਦੀ ਲਾਉਂਦੇ ਨੇ ਕਿ ਇਹ ਲੋਹੇ ਦੀ ਲਾਉਂਦੇ ਨੇ?
ਨਹੀਂ, ਇਹ ਲੋਹੇ ਦੀ ਲੱਗਦੀ ਹੈ ਜੀ ਇਹਨੂੰ। ਹਾਂ, ISI ਮਾਰਕਾ ਲੱਗਦਾ ਇਹਨੂੰ।
ਠੀਕ ਆ, ਜਾਣੀ ਉਹੀ ਜੀ ਮੋਟੀ ਲਾ ਦਿੰਦੇ ਨੇਗੇ
ਹਾਂ ਹਾਂ, ਉਹੀ ਜੀ ਇਹਨਾਂ ਨੇ ਚਲੋ ਹੈਵੀ ਲਾਤੀ। ਉਹ ਚਾਦਰ 16 ਗੇਜ 'ਚ ਲੱਗਦੀ ਹੈਗੀ ਜਿਹੜੀ ਸਟੀਲ ਦੀ ਚਾਦਰ ਹੈ।
ਸਟੀਲ ਦੀ।
ਹਾਂ, ਇਹ 10 ਮੰਨ ਲਓ 12 ਗੇਜ 'ਚ ਲੱਗਦੀ ਹੈ।
ਠੀਕ, ਠੀਕ ਆ।
ਹਾਂ,
ਚਲੋ, ਬਾਈਆਂ ਨਾਲ ਕਿੰਨੀ ਤਰੀਕ ਦਾ ਵਾਅਦਾ ਕਰਿਆ ਸੀ ਆਪਾਂ ਮਸ਼ੀਨ ਦੇਣ ਦਾ?
ਇਹਨਾਂ ਨਾਲ ਜੀ ਬਸ ਮਸ਼ੀਨ ਇਹਨਾਂ ਨੂੰ ਵੈਸੇ ਕੱਲ੍ਹ ਨੂੰ ਦੇਣੀ ਸੀਗੀ, ਡੇਟ ਇਹਨਾਂ ਦੀ ਕੱਲ੍ਹ ਦੀ ਸੀਗੀ।
ਅੱਛਾ ਅੱਛਾ,
ਚਲੋ ਆ ਹੁਣ ਜਿਹੜਾ ਕੋਈ ਆਪਣਾ ਚੱਲ ਰਹੇ ਨੇ ਕਿ ਜਿਵੇਂ ਤਿਉਹਾਰਾਂ ਦਾ ਸਿਸਟਮ, ਉਹਦੇ ਕਰਕੇ ਇਹਨਾਂ ਨੂੰ ਹੈਗਾ ਸੀਗਾ ਕੋਈ ਪ੍ਰੋਬਲਮ ਸੀਗੀ ਗੰਢ ਮੂਲਾਂ ਵਗੈਰਾ ਦੀ, ਉਹਦੇ ਕਰਕੇ ਇਹਨਾਂ ਨੂੰ ਆਪਾਂ ਅੱਜ ਇੱਕ ਦਿਨ ਪਹਿਲਾਂ।
ਹਾਂ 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 ਹਾਂ, ਠੀਕ ਆ। ਇੱਕ ਦਿਨ ਪਹਿਲਾਂ ਹੀ ਦੇਤੀ।
ਹਾਂਜੀ ਹਾਂ
ਚਲੋ ਵਧੀਆ, ਬਾਈ ਵੀ ਯਾਦ ਰੱਖਣਗੇ ਵੀ ਭਾਈ ਹਨਾ ਗੱਲ ਕਰੀ ਸੀ ਤੇ ਬੰਦੇ ਨੇ, ਗਾਹਕ ਨੇ।
ਹਾਂਜੀ, ਹਾਂ ਹਾਂ ਹਾਂ,
ਨਹੀਂ ਕੰਪਨੀਆਂ 'ਚ ਤਾਂ ਆਪਾਂ ਕਈ ਗੇੜੇ ਖਾਈ ਜਾਂਦੇ ਹਾਂ, ਕਹਿ ਕੇ ਅੱਜ ਕਹਿੰਦੇ ਕੁਛ ਨੇ, ਕਮਾਉਂਦੇ ਕੁਛ ਨੇਗੇ।
ਹਾਂਜੀ ਹਾਂਜੀ ਹਾਂ। ਨਹੀਂ, ਉਹ ਚਲੋ ਆਪਾਂ ਜਦੋਂ ਆਪਾਂ ਆਪਦੇ ਪੱਧਰ 'ਤੇ ਮਸ਼ੀਨਾਂ ਵੇਚਦੇ ਹਾਂ, ਆਪਦੀ ਸ਼ੋਰਟੀ ਦਿੰਦੇ ਹਾਂ ਆਪਾਂ ਵੀ ਅਸੀਂ ਮਸ਼ੀਨ ਆਪਾਂ ਪ੍ਰੋਵਾਈਡ ਕਰਾਉਣੀ ਆ, ਜਿਹੜੀ ਬੁਕਿੰਗ ਆਪਣੇ ਕੋਲੇ ਆ, ਉਹ ਅਗਲੇ ਨੂੰ ਕੋਈ ਸਮੱਸਿਆ ਨਹੀਂ ਆਉਂਦੀ, ਨਾ ਕਿਸੇ ਕੰਪਨੀ 'ਚ ਜਾਣ ਦੀ ਜ਼ਰੂਰਤ ਹੈ, ਨਾ ਕੋਈ ਗੇੜਾ ਲਾਉਣ ਦੀ ਜ਼ਰੂਰਤ ਹੈ।
ਹਾਂ ਹਾਂ, ਕਿਉਂਕਿ ਕੱਲ੍ਹ ਨੂੰ, ਹਾਂ, ਕੱਲ੍ਹ ਨੂੰ
ਆਪਾਂ ਅਗਲੇ ਨੂੰ ਜਿੰਨੀ ਵੀ ਨੌਲੇਜ ਹੈਗੀ, ਮੰਨ ਲਓ ਪ੍ਰੋਪਰ ਪੇਂਟ ਹੋਣ ਤੋਂ ਪਹਿਲਾਂ ਵੀ ਅਗਲੇ ਨੂੰ ਆਪਾਂ ਮੰਨ ਲਓ ਦੱਸ ਦਿਆਂਗੇ।
ਦੱਸ ਵੀ ਦਾ ਵੀ ਇੱਥੇ ਇੱਕ ਕੰਮ ਵਗ ਗਿਆ ਤੁਹਾਡਾ।
ਹਾਂ, ਵਗ ਗਿਆ ਜੀ। ਹਾਂ ਹਾਂ,
ਠੀਕ ਆ। ਬਾਕੀ ਨਾਲੇ ਵੀਰ ਹੋਣੀ ਜਦ ਗੱਲ ਕਰਨਗੇ ਹਨਾ ਵੀ ਸਾਡੀ ਗੱਲ ਤਾਂ ਕਰੀ ਵੀ ਸੀ ਇੰਨੀ ਤਰੀਕ ਦੀ, ਸਾਨੂੰ 2 ਦਿਨ ਪਹਿਲਾਂ ਹੀ ਦੇਤੀ ਮਸ਼ੀਨ।
ਹਾਂਜੀ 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 ਹਾਂਜੀ
ਤੇ ਗਾਹਕ ਦਾ ਵੀ ਜੇ ਮੈਂ ਆਪਣਾ ਮੇਰਾ ਮਨ ਬਣਦਾ ਜਾਂਦਾ ਵੀ ਯਾਰ ਹਰਦੀਪ ਤੋਂ ਲੈਣੀ ਆ ਮਸ਼ੀਨ।
ਹਾਂਜੀ ਹਾਂਜੀ ਹਾਂਜੀ
ਕਿੱਥੇ ਮੰਨ ਲਾ ਵੀ ਮੈਂ ਕਹੂੰ ਯਾਰ ਕੀ ਪਤਾ ਵੀ ਅੱਜ ਕੱਲ੍ਹ ਕਰੂਗਾ ਕੀ ਕਰੂਗਾ, ਜਦੋਂ ਗੱਲ ਬਾਈ ਉਹਨੇ ਨਾਲ ਅਗਲਾ ਕਰੂਗਾ, ਅਗਲਾ ਕਹਿੰਦਾ ਯਾਰ ਨਹੀਂ ਇੱਕ ਦਿਨ ਪਹਿਲਾਂ ਆਪਾਂ ਨੂੰ ਫੋਨ ਕਰਕੇ ਕਿਹਾ ਹਨਾ।
ਹਾਂਜੀ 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 ਹਾਂਜੀ।
ਆਪਣੀਆਂ ਜਿੰਨੀਆਂ ਵੀ ਆਪਾਂ ਡਿਲੀਵਰੀਆਂ ਦੇ ਰਹੇ ਹਾਂਗੇ, ਕੋਈ ਲੇਟ ਫੇਟ ਵਾਲਾ ਆਪਣੇ ਕੋਲੇ ਕੋਈ ਸਿਸਟਮ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਲੇਟ ਕੀਤਾ ਹੋਵੇ।
ਠੀਕ ਆ, ਠੀਕ ਆ,
ਜਿੰਨੀ ਕੁ ਗੱਲ ਹੁੰਦੀ ਆ, ਆਪਾਂ ਪ੍ਰੋਪਰ ਸੱਚਾਈ ਅਗਲੇ ਨੂੰ ਦੱਸੀ ਦੀ ਹੈ।
ਦੱਸੀ ਦੀ ਆ।
ਇਹ ਨਹੀਂ ਹੈਗਾ ਵੀ ਆਪਾਂ ਅਗਲੇ ਨੂੰ ਕੋਈ ਝੂਠ ਬੋਲੀ ਜਾਵਾਂਗੇ ਵੀ ਜੀ 2 ਦਿਨਾਂ ਨੂੰ ਮਸ਼ੀਨ ਤੁਹਾਡੀ ਰੈਡੀ ਆ, 3 ਦਿਨਾਂ ਨੂੰ ਰੈਡੀ ਆ, ਨਹੀਂ।
ਨਹੀਂ,
ਜਿੰਨਾ ਟਾਈਮ ਲੱਗਣਾ ਉਹ ਆਪਾਂ ਅਗਲੇ ਨੂੰ ਪ੍ਰੋਪਰ ਦੱਸ ਦਈਏ।
ਪਹਿਲਾਂ ਦੱਸ ਦੀ ਨਾ ਵੀ ਇੰਨਾ ਕੁ ਟਾਈਮ ਲੱਗੂਗਾ, ਕਿਉਂਕਿ ਜਦੋਂ ਹੁਣ ਆਪਾਂ ਨੂੰ ਚਲੋ ਪਤਾ ਹੀ ਆ ਹਨਾ ਵੀ ਰੰਗ ਤੇ ਬਾਗੀ, ਰੰਗ ਤੇ ਦਿਹਾੜੀ ਖਾ ਜੂਗੀ, ਜਾਂ ਆਹ ਚੀਜ਼ ਤੇ ਖੜੀ ਆ, ਇੱਥੇ ਇੰਨਾ ਟਾਈਮ ਲੱਗ ਹੀ ਜਾਣਾਗਾ।
ਹਾਂ, ਟਾਈਮ ਲੱਗੂਗਾ। ਹਾਂਜੀ ਹਾਂਜੀ,
ਤੇ ਇਹ ਸਾਰਾ ਤਕਰੀਬਨ ਆਪਾਂ ਨੂੰ ਤਾਂ ਹੁਣ ਪਤਾ ਹੀ ਆ ਹਨਾ।
ਪਤਾ ਹੀ ਆ ਜੀ, ਪਤਾ ਹੀ ਆ। ਹਾਂ ਹਾਂ,
ਚਲੋ ਨਵੇਂ ਬੰਦੇ ਨੂੰ ਤਾਂ ਨਹੀਂ ਪਤਾ ਹੁੰਦਾ।
ਹਾਂਜੀ,
ਅੱਗੇ ਆਪਾਂ ਮੰਨ ਲਾ ਵੀ ਹੁਣ ਤਾਂ ਲੋਕ ਵੀ ਸਿਆਣੇ ਹੋ ਗਏ। ਅੱਗੇ ਆਪਾਂ ਆਮ ਅੰਮ੍ਰਿਤਸਰ ਏਰੀਏ 'ਚ ਮਸ਼ੀਨਾਂ ਲੈ ਕੇ ਜਾਂਦੇ ਹੁੰਦੇ ਸੀ, ਐਵੇਂ ਰਾਹ 'ਚ ਹੀ ਵਾਟਰ ਬਾਡੀ ਖੋਲ੍ਹ ਕੇ ਬਹਿ ਜਾਂਦੇ ਸੀ, ਕਹਿ ਦਿੰਦੇ ਸੀ ਸਾਡੀ ਤਾਂ ਵਾਟਰ ਬਾਡੀ ਖਰਾਬ ਹੋ ਗਈ ਤਾਂ ਲੇਟ ਹੋ ਗਏ।
ਲੀਕ ਹੋ ਗਈ। ਹਾਂਜੀ ਹਾਂਜੀ, ਲੇਟ ਹੋ ਗਏ।
ਠੀਕ ਆ, ਹੁਣ ਤਾਂ ਅਗਲੇ ਨੂੰ ਵੀ ਪਤਾ ਵੀ ਵਾਟਰ ਬਾਡੀ ਦਾ ਕਿੱਡਾ ਕੰਮ ਹੈਗਾ, ਕਿ ਵਾਟਰ ਬਾਡੀਆਂ ਨਾਲ ਹੀ ਲੋਕਾਂ ਨੂੰ ਕਹੀ ਜਾਂਦੇ ਹੁੰਦੇ ਸੀ 2 ਦਿਨ ਖੜ੍ਹ ਜਾ, ਇੱਕ ਦਿਨ ਆ ਗਿਆ ਕੰਮ ਕਰਾ ਲਈਏ ਜਾਂ ਕੀ ਕਰ ਲਈਏ ਹਨਾ, ਇਹ ਚੱਲਦੇ ਰਹਿੰਦੇ ਨੇ ਗੱਲ।
ਨਹੀਂ ਆਪਾਂ ਜਿੰਨੀ ਵੀ, ਹਾਂਜੀ ਹਾਂਜੀ, ਹਾਂ ਹਾਂ। ਨਹੀਂ ਬਾਕੀ ਦੇਖੋ ਕੰਮ ਵੀ ਫੇਰ ਹੀ ਚੱਲਦਾ ਜਦੋਂ ਆਪਾਂ ਬੰਦਾ ਸੱਚਾਈ ਨਾਲ ਚੱਲਦਾ ਜੀ।
ਠੀਕ ਆ,
ਹਾਂ, ਬਾਕੀ ਤੁਹਾਨੂੰ ਇਹ ਵੀਰ ਹੁਣੀ ਪ੍ਰੋਪਰ ਗੱਲਬਾਤ ਜੋ ਵੀ ਹੋਈ ਆ ਇਹਨਾਂ ਨਾਲ ਉਹ ਤੁਹਾਨੂੰ ਦੱਸ ਦੇਣਗੇ।
ਠੀਕ ਆ, ਕਰਦੇ ਆ ਵੀਰ ਹੋਣੀਆਂ ਨਾਲ ਗੱਲਬਾਤ।
ਹਾਂ,
ਇੰਨਾ 2 ਤੋਂ 4 ਕਰਦਿਆਂ ਨੂੰ ਤੁਹਾਨੂੰ ਟਾਈਮ ਹੀ ਨਾ ਲੱਗੇ।
ਹਾਂਜੀ ਹਾਂਜੀ, ਹੋਰ ਜੀ।
ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ। ਆਪਾਂ ਇੱਕ ਵਾਰ ਹਰਦੀਪ ਸਿੰਘ ਦਾ ਆਪਾਂ ਨੰਬਰ ਕੇਰਾ ਹਰਦੀਪ ਸਿੰਘ ਤੋਂ ਆਪਾਂ ਨੰਬਰ ਪੁੱਛ ਕੇ ਪਾ ਦਈਏ, ਤੇ ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਊਗਾ ਤਾਂ ਉਹ ਕਰ ਸਕਦਾ ਗਾ। ਇੱਕ ਵਾਰ ਆਪਾਂ ਹਰਦੀਪ ਸਿੰਘ ਨਾਲ ਗੱਲ ਕਰ ਲਈਏ। ਹਰਦੀਪ ਇੱਕ ਆਈ ਬਈ, ਆਇਆ ਫੋਰਮੈਨ ਨਾ ਤੇ ਆਇਓ, ਅੰਦਰ ਖੜੀਆਂ ਨੇ, ਦਿਖਾਉਣੇ ਆ ਜਿਹੜੀਆਂ ਵਿਕਾਊ ਨੇ, ਉਹ ਵੀ ਦਿਖਾ ਕਰਾਉਣੇ ਆ ਗੱਲਬਾਤ।
ਉਹ ਮੰਜਾ ਚੱਕਣਾ ਉਧਰ ਘਰ ਚੱਕ ਕਰ ਲੈਣਗੇ।
ਇੱਕ ਇਹਨਾਂ ਦੀ ਜਿਹੜੀ ਮਸ਼ੀਨ ਘਰੇ ਰੱਖੀ ਆ, ਇੱਕ ਤਾਂ ਦਸ਼ਮੇਸ਼ ਆ 9100, ਉਹ ਨਹੀਂ ਇਹ ਵੇਚਦੇ ਹੈਗੇ, ਤੇ ਇੱਕ ਮਸ਼ੀਨ ਕਰਤਾਰ ਆ 4000 ਮਾਡਲ, ਇਹ 2022 ਮਾਡਲ ਆ, ਇਹ ਨਹੀਂ ਵੇਚਦੇ। ਇਹ ਦੋਨੇ ਮਸ਼ੀਨਾਂ ਰੱਖੀਆਂ ਵੀਆਂ ਨੇ, ਬਾਕੀ ਸਾਰੀਆਂ ਮਸ਼ੀਨਾਂ ਸੇਲ ਨੇਗੀਆਂ। ਆਹ ਜੱਸੀ ਹਜੇ ਜਮਾਂ ਨਵੀਂ ਲਿਆਂਦੀ ਹੈਗੀ, ਇਹ ਵੀ ਵਿਕਾਊ ਹੈਗੀ। ਕੋਈ ਇਹ ਨਹੀਂ ਹੈਗਾ ਵੀ ਡਿਸਪੋਜ਼ਲ ਇੰਜਨ, ਸਭ ਪੇਟੀ ਬੰਦ ਇੰਜਨ ਨੇਗੇ। ਜਿੰਨੀ ਕੰਪਨੀ ਗਾਰੰਟੀ ਦਿੰਦੀ ਹੈਗੀ ਉਨੀ ਗਾਰੰਟੀ ਗਾਹਕ ਨੂੰ ਦਿੰਦੇ ਹੈਗੇ। ਕੋਈ ਇਹ ਨਹੀਂ ਹੈਗਾ ਆਪਾਂ ਕੇਰਾਂ ਪੈਸੇ ਵੱਟ ਲਏ, ਮੁੜ ਕੇ ਗਾਹਕ ਦੀ ਸੁਣੀ ਨਾ। ਸਾਰੀ ਜੇ ਕੰਪਨੀ ਵਾਲਿਆਂ ਦਾ ਬੰਦਾ ਘੰਟੇ 'ਚ ਪਹੁੰਚਦਾ ਤਾਂ ਸਾਡਾ ਬੰਦਾ ਪੌਣੇ ਘੰਟੇ ਤੁਹਾਡੇ ਕੋਲੇ ਮਸ਼ੀਨ ਕੋਲੇ ਹੋਊਗਾ, ਕਿਉਂਕਿ ਪੈਸੇ ਤੁਸੀਂ ਸਾਨੂੰ ਕੰਪਨੀ ਨੂੰ ਵੀ ਦਿੱਤੇ ਨੇ ਅਤੇ ਸਾਨੂੰ ਵੀ। ਚਲੋ ਸਾਡਾ ਟਾਈ ਅਪ ਕੰਪਨੀ ਨਾਲ ਕਰਕੇ ਤਾਂ ਕਰਕੇ ਸਾਨੂੰ ਚਲੋ ਜਿਵੇਂ ਵੀ ਹੁੰਦਾ ਗਾ ਚੱਲਦਾ ਹੈ ਨਾ। ਅਤੇ ਆਹ ਵੀ ਜੱਸੀ ਖੜ੍ਹੀ ਆ, ਆਹ ਵੀ ਜੱਸੀ ਖੜ੍ਹੀ ਆ। ਇਹ ਸੀਜ਼ਨ ਲੱਗੇ ਵਾਲੀਆਂ ਨੇਗੀਆਂ। ਆਹ ਬਿਲਕੁਲ ਜਮਾਂ ਨਵਾਂ ਬ੍ਰੈਂਡ ਆ, ਇਹ ਤਾਂ ਹਜੇ ਚਲਾਈ ਵੀ ਨਹੀਂ ਹੈਗੀ, ਲਿਆ ਕੇ ਖੜ੍ਹਾਈ ਹੈਗੀ। ਬਾਕੀ ਆਪਾਂ ਹਰਦੀਪ ਸਿੰਘ ਨਾਲ ਕਰਦੇ ਹਾਂ ਗੱਲਬਾਤ, ਬਾਕੀ ਬਾਈਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਸਾਈ ਦਿੱਤੀ ਨੂੰ, ਕਿੰਨੇ ਟਾਈਮ 'ਚ ਤੁਹਾਨੂੰ ਕੋਈ ਬਾਹਲੇ ਲਾਰੇ ਹੱਥੇ ਤਾਂ ਨਹੀਂ ਲਾਏ ਹੈਗੇ, ਕਿੰਨੇ ਟਾਈਮ 'ਚ ਤੁਹਾਨੂੰ ਮਸ਼ੀਨ ਦੇ ਕੇ ਤੋਰਤਾ। ਅੱਜ ਦੋ ਮਸ਼ੀਨਾਂ ਲਿਜਾ ਰਹੇ ਨੇ ਬਾਈ ਹੁਣੀਆਂ।